ਸਤਿ ਸ਼੍ਰੀ ਅਕਾਲ ਜੀ, ਮੈਂ gurpreet kaur ਤੇ ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਮੇਰੇ YouTube channel Gk with gurpreet kaur ਦੇ ਵਿੱਚ। ਤਾਂ ਅੱਜ ਦੀ ਕਲਾਸ ਦੇ ਵਿੱਚ ਆਪਾਂ ਕਰਾਂਗੇ ਪੰਜਾਬੀ ਵਿਆਕਰਨ ਦਾ ਟੌਪਿਕ ਅਖਾਣ। ਅਖਾਣਾਂ ਬਹੁਤ ਇੰਪੋਰਟੈਂਟ ਰਹਿੰਦੀਆਂ ਪੰਜਾਬ ਦੇ ਕਿਸੇ ਵੀ ਪੇਪਰ ਦੇ ਲਈ, ਚਾਹੇ ਉਹ ਕੁਆਲੀਫਾਈਂਗ ਪੇਪਰ ਹੋਏ ਜਾਂ ਪੇਪਰ ਬੀ ਦੇ ਵਿੱਚ ਜਿਹੜਾ ਆਪਣਾ ਗ੍ਰਾਮਰ ਪਾਰਟ ਹੁੰਦਾ ਉਹਦੇ ਵਿੱਚ। ਪੰਜਾਬੀ ਵਿਆਕਰਨ ਦਾ ਬਹੁਤ ਹੀ ਇੰਪੋਰਟੈਂਟ ਟੌਪਿਕ। ਅੱਜ ਦੀ ਕਲਾਸ ਦੇ ਵਿੱਚ ਆਪਾਂ ਪੰਜਾਹ ਪਲੱਸ ਜਿਹੜੀ ਅਖਾਣ ਹੈ ਉਹ ਇਹਦੇ ਵਿੱਚ ਕਵਰ ਕਰਾਂਗੇ ਤੇ ਕੋਸ਼ਿਸ਼ ਕਰੂੰਗੀ ਮੈਂ ਢਾਈ ਸੌ ਤੋਂ ਤਿੰਨ ਸੌ ਅਖਾਣਾਂ ਜਿਹੜੀਆਂ ਤੁਹਾਨੂੰ ਪੰਜਾਹ ਪੰਜਾਹ ਦੇ ਸਲੋਟ ਬਣਾ ਕੇ ਕਵਰ ਕਰਵਾ ਦਾਂ, ਕਿਉਂਕਿ ਇਸ ਤੋਂ ਬਾਹਰ ਮੈਨੂੰ ਨਹੀਂ ਲੱਗਦਾ ਕਿ ਕੁਛ ਆ ਸਕਦਾ। ਤਾਂ ਅੱਜ ਦੀ ਕਲਾਸ ਦੇ ਵਿੱਚ ਆਪਾਂ ਉਹ ਅਖਾਣ ਕਰਾਂਗੇ ਜੋ ਪ੍ਰੀਵੀਅਸ ਈਅਰ ਪੇਪਰਸ ਦੇ ਵਿੱਚ ਆਈਆਂ ਹੋਈਆਂ ਜਾਂ ਆਉਣ ਦੇ ਪੂਰੇ ਪੂਰੇ ਚਾਂਸਿਸ ਨੇ। ਤਾਂ ਆਓ ਕਲਾਸ ਸਟਾਰਟ ਕਰਦੇ ਹਾਂ ਬਿਨਾਂ ਕਿਸੇ ਦੇਰੀ ਦੇ। ਪਹਿਲੀ ਅਖਾਣ ਹੈ ਆਪਣੇ ਕੋਲ, ਉਹ ਦਿਨ ਡੁੱਬਾ ਜਿੱਦਣ ਘੋੜੀ ਚੜ੍ਹਿਆ ਕੁੱਬਾ। ਹੁਣ ਇਹ ਅਖਾਣ ਕਦੋਂ ਵਰਤੀ ਜਾਂਦੀ ਹੈ? ਜਦੋਂ ਕਿਸੇ ਅਯੋਗ ਜਾਂ ਨਕਾਰੇ ਬੰਦੇ ਤੋਂ ਬਹੁਤੇ ਵੱਡੇ ਕੰਮ ਦੀ ਆਸ ਕੋਈ ਰੱਖ ਲੇ ਤਾਂ ਉਹ ਕਹਿੰਦੇ ਨਹੀਂ ਰੱਖਣੀ ਚਾਹੀਦੀ, ਕਿਉਂਕਿ ਉਹ ਦਿਨ ਡੁੱਬਾ ਜਿੱਦਣ ਘੋੜੀ ਚੜ੍ਹਿਆ ਕੁੱਬਾ। ਦੇਖੋ, ਜਿਹੜਾ ਕੁੱਬਾ ਆਦਮੀ ਹੁੰਦਾ ਉਹਦਾ ਵਿਆਹ ਬੜੀ ਮੁਸ਼ਕਿਲ ਨਾਲ ਹੁੰਦਾ, ਠੀਕ ਹੈ। ਤਾਂ ਉਹ ਕਹਿੰਦੇ ਉਹ ਦਿਨ ਡੁੱਬਾ, ਉਹ ਤਾਂ ਦਿਨ ਕਦੀ ਆ ਹੀ ਨਹੀਂ ਸਕਦਾ ਜਿੱਦਣ ਘੋੜੀ ਚੜ੍ਹਿਆ ਕੁੱਬਾ, ਠੀਕ ਹੈ। ਜਦੋਂ ਕਿਸੇ ਅਯੋਗ ਤੇ ਨਕਾਰੇ ਆਦਮੀ ਤੋਂ ਕਿਸੇ ਵੱਡੇ ਕੰਮ ਦੀ ਆਸ ਕੋਈ ਰੱਖੇ ਤਾਂ ਉਹ ਕਹਿੰਦੇ ਕਿ ਨਹੀਂ ਰੱਖਣੀ ਚਾਹੀਦੀ, ਇਹ ਕੰਮ ਹੋ ਹੀ ਨਹੀਂ ਸਕਦਾ। ਤਾਂ ਹੁਣ ਰਾਜੇ ਇੱਕ ਕੁਐਸਚਨ ਹੋਰ ਹੈ ਕਿ ਮਤਲਬ ਕਿ ਕੋਈ ਵੀ ਪੰਜਾਬ ਦਾ ਪੇਪਰ ਹੈ, ਉਹਦੇ ਵਿੱਚ ਅਖਾਣ ਬਣਦੀ ਕਿਵੇਂ ਹੈ, ਕੁਐਸਚਨ ਫਰੇਮ ਕਿਵੇਂ ਹੁੰਦਾ। ਇੱਕ ਵਾਰ ਤਾਂ ਹੁੰਦਾ ਕਿ ਕੋਈ ਅੱਧੀ ਅਖਾਣ ਦੇ ਕੇ ਅੱਧੀ ਜਿਹੜੀ ਹੁੰਦੀ ਹੈ ਫਿਲ ਇਨ ਦਾ ਬਲੈਂਕਸ ਛੱਡ ਦਿੱਤੀ ਜਾਂਦੀ ਹੈ ਤੇ ਨੀਚੇ ਉਹਦੇ ਚਾਰ ਆਪਸ਼ਨਸ ਦੇ ਦਿੱਤੀਆਂ ਜਾਂਦੀਆਂ, ਤਾਂ ਆਪਾਂ ਉਹਦੇ ਚੋਂ ਚੂਜ਼ ਕਰਨਾ ਹੁੰਦਾ ਕਿ ਕਿਹੜੀ ਇਹਦੀ ਰਾਈਟ ਆਪਸ਼ਨ ਹੈ। ਜਿਵੇਂ ਕਿ ਇਹਦੇ 'ਚ ਹੋ ਜੇ ਉਹ ਦਿਨ ਡੁੱਬਾ, ਉਸ ਤੋਂ ਅੱਗੇ ਜਿਹੜਾ ਆਹ ਵਾਲਾ ਪੋਰਸ਼ਨ ਹੈ ਇਹਨੂੰ ਛੱਡ ਦਿੱਤਾ ਜਾਏ ਔਰ ਨੀਚੇ ਆਪਸ਼ਨਸ ਦੇ ਦਿੱਤੀਆਂ ਜਾਣ। ਤੇ ਦੂਸਰਾ ਹੁੰਦਾ ਕਿ ਪੂਰੀ ਅਖਾਣ ਦੇ ਦਿੱਤੀ ਜਾਂਦੀ ਹੈ, ਫਿਰ ਨੀਚੇ ਚਾਰ ਆਪਸ਼ਨਸ ਦੇ ਦਿੱਤੀਆਂ ਜਾਂਦੀਆਂ ਕਿ ਇਹਦਾ ਮਤਲਬ ਦੱਸੋ, ਠੀਕ ਹੈ। ਤਾਂ ਹੁਣ ਆਪਾਂ ਦੋਨੋਂ ਟਾਈਪਸ ਦੇ ਕੁਐਸਚਨ ਜਿਹੜੇ ਆ ਉਹ ਕਵਰ ਕਰਾਂਗੇ। ਇਹਦੇ ਵਿੱਚ ਧਿਆਨ 'ਚ ਰੱਖਾਂਗੇ ਕਿ ਫਿਲ ਇਨ ਦਾ ਬਲੈਂਕਸ ਆ ਜੇ ਤਾਂ ਵੀ ਅਸੀਂ ਉਹਨੂੰ ਕਵਰ ਕਰ ਲਈਏ, ਜੇ ਉਹਦਾ ਮੀਨਿੰਗ ਪੁੱਛ ਲਿਆ ਜਾਏ ਤਾਂ ਉਹ ਵੀ ਆਪਾਂ ਉੱਥੇ ਦੱਸ ਸਕੀਏ। ਤਾਂ ਦੇਖੋ, ਉਹ ਦਿਨ ਡੁੱਬਾ ਜਿੱਦਣ ਘੋੜੀ ਚੜ੍ਹਿਆ ਕੁੱਬਾ। ਕਿਸੇ ਨਕਾਰੇ ਜਾਂ ਅਯੋਗ ਆਦਮੀ ਤੋਂ ਵੱਡੇ ਕੰਮ ਦੀ ਆਸ ਨਹੀਂ ਰੱਖਣੀ ਚਾਹੀਦੀ। ਅੱਗੇ, ਉਹ ਕਿਹੜੀ ਗਲੀ ਜਿੱਥੇ ਭਾਗੋ ਨਹੀਂ ਖਲੀ। ਹੁਣ ਦੇਖੋ, ਇਹ ਅਖਾਣ ਕਦੋਂ ਵਰਤੀ ਜਾਂਦੀ ਹੈ? ਜਦੋਂ ਕੋਈ ਵਿਅਕਤੀ, ਚਾਹੇ ਉਹ ਪੁਰਸ਼ ਹੋਏ ਜਾਂ ਇਸਤਰੀ ਹੋਏ, ਉਹ ਹਰ ਥਾਂ ਤੇ ਹਰ ਕੰਮ ਦੇ ਵਿੱਚ ਤੁਰਦਾ ਫਿਰਦਾ ਨਜ਼ਰ ਆਵੇ, ਉਦੋਂ ਬੋਲਿਆ ਜਾਂਦਾ ਉਹ ਕਿਹੜੀ ਗਲੀ ਜਿੱਥੇ ਭਾਗੋ ਨਹੀਂ ਖਲੀ, ਕਿ ਜਿੱਧਰ ਵੀ ਚੱਲ ਜਾਓ ਉਹਨੇ ਹਰੇਕ ਪਾਸੇ ਦਿਖਾਈ ਦੇ ਹੀ ਜਾਣਾ, ਉਦੋਂ ਬੋਲਦੇ ਆ ਉਹ ਕਿਹੜੀ ਗਲੀ ਜਿੱਥੇ ਭਾਗੋ ਨਹੀਂ ਖਲੀ।
ਅੱਗੇ ਹੈ ਜੀ ਇੱਕ ਪੰਥ ਦੋ ਕਾਜ। ਮੋਸਟ ਇੰਪੋਰਟੈਂਟ ਅਖਾਣ ਹੈ ਵਾਲੀ ਕਿ ਜਦੋਂ ਕੋਈ ਕਿਸੇ ਇੱਕ ਖਾਸ ਕੰਮ ਲਈ ਤਿਆਰੀ ਕੀਤੀ ਹੋਏ, ਉਹਦੇ ਆਪਾਂ ਕਿਸੇ ਖਾਸ ਕੰਮ ਨੂੰ ਕਰਨ ਲਈ ਚੱਲੇ ਹਾਂ, ਪਰ ਦੂਜਾ ਕੰਮ ਬਿਨਾਂ ਵਾਧੂ ਖੇਚਲ ਦੇ ਹੀ ਹੋ ਜਾਏ, ਉਦੋਂ ਬੋਲਿਆ ਜਾਂਦਾ ਇੱਕ ਪੰਥ ਦੋ ਕਾਜ। ਜਿਵੇਂ ਕਿ ਦੇਖੋ ਕਿ ਆਪਾਂ ਟੈਂਥ ਜਾਂ ਪਲੱਸ ਟੂ ਦੇ ਵਿੱਚ ਬੜੀ ਵਧੀਆ ਤਰੀਕੇ ਨਾਲ ਪੜ੍ਹਦੇ ਹਾਂ ਕਿ ਸਾਨੂੰ ਕਿਸੇ ਚੰਗੀ ਯੂਨੀਵਰਸਿਟੀ ਦੇ ਵਿੱਚ, ਕਿਸੇ ਚੰਗੇ ਕਾਲਜ ਦੇ ਵਿੱਚ ਸਾਨੂੰ ਐਡਮਿਸ਼ਨ ਮਿਲ ਜੇ। ਜੇਕਰ ਵਧੀਆ ਸਕੋਰਿੰਗ ਕਰ ਲਈ, ਠੀਕ ਹੈ, ਇੱਕ ਤਾਂ ਵਧੀਆ ਆਪਣੇ ਮਾਰਕਸ ਬਣ ਗਏ, ਇੱਕ ਕਿਸੇ ਚੰਗੀ ਯੂਨੀਵਰਸਿਟੀ ਦੇ ਵਿੱਚ ਆਪਾਂ ਨੂੰ ਕੀ ਹੈ, ਸੀਟ ਮਿਲ ਗਈ ਅਤੇ ਨਾਲ ਦੀ ਨਾਲ ਆਪਣਾ ਉੱਥੇ ਸਕਾਲਰਸ਼ਿਪ ਵੀ ਲੱਗ ਗਿਆ, ਠੀਕ ਹੈ, ਆਪਣੀ ਸਟੱਡੀ ਵੀ ਫ੍ਰੀ ਹੋ ਗਈ, ਤੇ ਉਦੋਂ ਕੀ ਉਹਨੂੰ ਆਪਾਂ ਕਹਿ ਸਕਦੇ ਹਾਂ ਇੱਕ ਪੰਥ ਦੋ ਕਾਜ। ਅੱਗੇ ਹੈ ਜੀ ਅੱਗਾ ਦੌੜ ਪਿੱਛਾ ਚੌੜ। ਕਈ ਵਾਰ ਕਾਹਲੀ ਨਾਲ ਕੰਮ ਕਰਦਿਆਂ ਪਹਿਲਾਂ ਕੀਤਾ ਹੋਇਆ ਕੰਮ ਜਦੋਂ ਗਲਤ ਹੋ ਜੇ, ਵਿਗੜ ਜਾਏ, ਉਦੋਂ ਬੋਲਿਆ ਜਾਂਦਾ ਹੈ ਅੱਗਾ ਦੌੜ ਤੇ ਪਿੱਛਾ ਚੌੜ, ਕਿ ਅੱਗੇ ਅੱਗੇ ਭੱਜੀ ਜਾਂਦੇ ਹੋ ਪਰ ਜਿਹੜਾ ਪਿਛਲਾ ਉਹ ਤਾਂ ਚੌੜ ਹੀ ਹੁੰਦਾ ਜਾ ਰਿਹਾ। ਆਪਾਂ ਇਹਦੇ ਵਿੱਚ ਗੱਲ ਕਰ ਸਕਦੇ ਹਾਂ ਕਿ ਜਿਵੇਂ ਹੁਣ ਈ ਟੀ ਟੀ ਉਨਾਹਠ ਚੁਰਾਨਵੇਂ ਦਾ ਪੇਪਰ ਆ ਰਿਹਾ। ਹੁਣ ਕੀ ਹੈ ਕਿ ਪਹਿਲਾਂ ਤਾਂ ਜਿਹੜੇ ਬੱਚੇ ਨੇ ਤਿਆਰੀ ਕੀਤੀ ਨਹੀਂ, ਹੁਣ ਕੀ ਕਰਦੇ ਆ ਕਿ ਅੱਗੇ ਅੱਗੇ ਭੱਜੀ ਜਾਂਦੇ। ਪਹਿਲਾਂ ਇੱਕ ਚੈਨਲ ਦੇਖਿਆ, ਉੱਥੋਂ ਵੀਡੀਓ ਦੇਖੀ, ਠੀਕ ਹੈ, ਫਿਰ ਦੂਸਰੇ 'ਤੇ ਚਲ ਗਏ, ਉੱਥੋਂ ਦੇਖ ਲਈ, ਤੀਸਰੇ 'ਤੇ ਚਲ ਗਏ, ਉੱਥੋਂ ਦੇਖ ਲਈ, ਅੱਗੇ ਅੱਗੇ ਭੱਜੀ ਜਾਂਦੇ ਭੱਜੀ ਜਾਂਦੇ ਆ, ਪਰ ਜਦੋਂ ਤੱਕ ਉਹਦੀ ਰਿਵੀਜ਼ਨ ਨਹੀਂ ਕਰੋਗੇ, ਠੀਕ ਹੈ, ਜਦੋਂ ਤੱਕ ਉਹਨੂੰ ਸੈਲਫ ਸਟੱਡੀ ਨਹੀਂ ਕਰੋਗੇ, ਤਾਂ ਤੁਹਾਡਾ ਪਿੱਛਾ ਜਿਹੜਾ ਚੌੜ ਹੁੰਦਾ ਜਾਣਾ। ਚੈਨਲਾਂ ਤੋਂ ਜਿੰਨੀਆਂ ਮਰਜ਼ੀ ਵੀਡੀਓਜ਼ ਦੇਖੀ ਜਾਓ, ਮੈਂ ਕਿਸੇ ਵੀ ਚੈਨਲ ਨੂੰ ਮਾੜਾ ਨਹੀਂ ਕਹਿ ਰਹੀ, ਚਾਹੇ ਮੇਰਾ ਖੁਦ ਦਾ ਚੈਨਲ ਹੈ, ਕਿ ਜਿੰਨੇ ਮਰਜ਼ੀ ਤੁਸੀਂ ਐਮ ਸੀ ਕਿਊਜ਼ ਲਾਈ ਜਾਓ, ਜਿੰਨੇ ਮਰਜ਼ੀ ਤੁਸੀਂ ਕਲਾਸਿਸ ਲਗਾਈ ਜਾਓ, ਪਰ ਜਦੋਂ ਤੱਕ ਤੁਸੀਂ ਉਹਦੀ ਰਿਵੀਜ਼ਨ ਨਹੀਂ ਕਰਦੇਗੇ, ਕੁਛ ਨਹੀਂ ਹੋ ਸਕਦਾ ਗਾ। ਕਿਉਂਕਿ ਜਦੋਂ ਆਪਾਂ ਕਿਸੇ ਕੋਈ ਕਲਾਸ ਦੇਖਦੇ ਹਾਂ, ਕੋਈ ਵੀਡੀਓ ਦੇਖਦੇ ਹਾਂ, ਉਦੋਂ ਤਾਂ ਆਪਾਂ ਨੂੰ ਲੱਗਦਾ ਕਿ ਹਾਂ ਵੀ ਸਾਰਾ ਕੁਛ ਆਪਣੇ ਮਾਇੰਡ 'ਚ ਫਿੱਟ ਹੋ ਗਿਆ। ਹਾਂ, ਟੀਚਰ ਹੁੰਦਾ ਉਹ ਆਪਾਂ ਨੂੰ ਇੱਕ ਵਧੀਆ ਤਰੀਕੇ ਨਾਲ ਐਕਸਪਲੇਨ ਕਰਕੇ ਆਪਣੀਆਂ ਜਿਹੜੀਆਂ ਚੀਜ਼ਾਂ ਉਹਨੂੰ ਸੌਖੀਆਂ ਜ਼ਰੂਰ ਕਰ ਸਕਦਾ, ਪਰ ਜਿਹੜਾ ਪੜ੍ਹਨਾ ਉਹ ਤਾਂ ਆਪਾਂ ਨੂੰ ਹੀ ਪੜ੍ਹਨਾ ਪੈਣਾ। ਇਸੇ ਕਰਕੇ ਟੈਲੀਗ੍ਰਾਮ ਗਰੁੱਪ ਦੇ ਉੱਪਰ ਤੁਹਾਨੂੰ ਸਾਰੀਆਂ ਪੀ ਡੀ ਐਫਸ ਵੀ ਆਪਾਂ ਅਵੇਲੇਬਲ ਕਰਵਾਈਆਂ ਹੋਈਆਂ ਨੇ, ਸੈਲਫ ਸਟੱਡੀ ਜ਼ਰੂਰ ਕਰਿਆ ਕਰੋ। ਅੱਗੇ ਹੈ ਜੀ ਅੰਨ੍ਹਿਆਂ ਵਿੱਚ ਕਾਣਾ ਰਾਜਾ। ਹੁਣ ਦੇਖੋ ਕਿ ਅੰਨ੍ਹੇ ਕਿਹੜੇ ਹੁੰਦੇ ਆ? ਜਿਨ੍ਹਾਂ ਨੂੰ ਕੁਝ ਨਹੀਂ ਦਿਸਦਾ ਹੁੰਦਾ, ਠੀਕ ਹੈ, ਤੇ ਕਾਣਾ ਕੀ ਕਿਹੜਾ ਹੁੰਦਾ ਕਿ ਜਿਹਨੂੰ ਇੱਕ ਅੱਖ ਤੋਂ ਦਿਸਦਾ ਹੁੰਦਾ। ਹੁਣ ਜਿਨ੍ਹਾਂ 'ਚ ਕਿਸੇ ਨੂੰ ਕੁਝ ਦਿਸਦਾ ਹੀ ਨਹੀਂ, ਜੇ ਉਹਨਾਂ 'ਚੋਂ ਕਿਸੇ ਨੂੰ ਮਾੜਾ ਮੋਟਾ ਕੁਝ ਦਿਸਦਾ ਹੈ ਤਾਂ ਉਹਨਾਂ ਦਾ ਰਾਜਾ ਹੀ ਹੋਊਗਾ ਨਾ, ਠੀਕ ਹੈ। ਹੁਣ ਦੇਖੋ, ਅਗਿਆਨੀਆਂ ਮੂਰਖਾਂ ਵਿੱਚੋਂ ਥੋੜ੍ਹੇ ਸਿਆਣੇ ਦੀ ਵੀ ਕਦਰ ਪੈ ਜਾਂਦੀ ਹੈ। ਜਿੱਥੇ ਸਾਰੇ ਮੂਰਖ ਤੇ ਅਗਿਆਨੀ ਇਕੱਠੇ ਕੀਤੇ ਹੋਣ, ਜੇ ਉਹਨਾਂ 'ਚੋਂ ਥੋੜ੍ਹੀ ਬਹੁਤੀ ਵੀ ਕਿਸੇ 'ਚ ਸਿਆਣਪ ਹੈ ਤਾਂ ਉਹਦੀ ਪੂਰੀ ਕਦਰ ਪੈਂਦੀ ਹੈ। ਜਿਵੇਂ ਕਿ ਦੇਖੋ ਕੋਈ ਫੈਮਿਲੀ ਹੋਵੇ, ਉਹਦੇ ਵਿੱਚ ਸਾਰੇ ਫੈਮਿਲੀ ਮੈਂਬਰ ਜਿਹੜੇ ਅਨਪੜ੍ਹ ਹੋਣ, ਕਿਸੇ ਨੂੰ ਪੜ੍ਹਨਾ ਨਾ ਆਉਂਦਾ ਹੋਵੇ, ਕਿਸੇ ਨੂੰ ਲਿਖਣਾ ਨਾ ਆਉਂਦਾ ਹੋਵੇ, ਜੇ ਉਹਦੇ 'ਚ ਕਿਸੇ ਨੇ ਪੰਜ ਜਮਾਤਾਂ ਵੀ ਕੀਤੀਆਂ ਹੋਈਆਂ ਤਾਂ ਉਹ ਉਹਨਾਂ ਦਾ ਕੀ ਹੈ, ਰਾਜਾ ਉਸ ਟਾਈਮ ਦੇ ਉੱਪਰ, ਉਹ ਸਭ ਤੋਂ ਸਿਆਣਾ ਗਿਣਿਆ ਜਾਊਗਾ, ਚਾਹੇ ਉਹ ਥੋੜ੍ਹਾ ਬਹੁਤਾ ਹਿਸਾਬ ਕਿਤਾਬ ਕਰ ਲਏ ਜਾਂ ਉਹਨੂੰ ਸਿਗਨੇਚਰ ਕਰਨੇ ਆਉਂਦੇ ਹੋਣ, ਪਰ ਉਹ ਸਿਆਣੇ ਸਾਰਿਆਂ 'ਚੋਂ ਹੀ ਸਿਆਣਾ ਗਿਣਿਆ ਜਾਊਗਾ ਉਸ ਟਾਈਮ। ਅੱਗੇ ਦੇਖੋ ਜੀ, ਆਪਣੇ ਮੂੰਹ ਮੀਆਂ ਮਿੱਠੂ।
ਜਦੋਂ ਕੋਈ ਪ੍ਰਸ਼ੰਸਾ ਆਪਦੀ ਆਪ ਹੀ ਕਰੀ ਜਾਵੇ, ਆਪਦੇ ਆਪ ਨੂੰ ਆਪ ਹੀ ਸਲਾਹੀ ਜਾਵੇ, ਉਦੋਂ ਬੋਲਿਆ ਜਾਂਦਾ ਆਪਣੇ ਮੂੰਹ ਮੀਆਂ ਮਿੱਠੂ। ਕਿਉਂਕਿ ਵੈਸੇ ਤਾਂ ਆਪਾਂ ਕਹਿੰਦੇ ਹਾਂ ਕਿ ਸਿਫਤ ਤਾਂ ਉਹ ਹੁੰਦੀ ਹੈ ਜਿਹੜੀ ਦੁਨੀਆ ਕਰੇ, ਲੋਕ ਕਰਨ ਕਿ ਹਾਂ ਵੀ ਇਹ ਬਹੁਤ ਸਿਆਣਾ ਬੰਦਾ। ਪਰ ਅੱਜ ਕੱਲ੍ਹ ਬਹੁਤ ਘੱਟ ਹੈ ਇਹੋ ਜਿਹਾ, ਰੇਅਰ ਹੀ ਕੋਈ ਹੋਊਗਾ ਜਿਹਦੀ ਸਿਫਤ ਦੁਨੀਆ ਕਰਦੀ ਹੋਵੇ। ਬਾਕੀ ਸਾਰੇ ਆਪਦੇ ਆਪ ਨੂੰ ਆਪ ਹੀ ਸਲਾਹੁੰਦੇ ਫਿਰਦੇ, ਮੈਂ ਐਵੇਂ, ਮੈਂ ਐਵੇਂ, ਮੈਂ ਆਹ, ਮੈਂ ਜੋ, ਠੀਕ ਹੈ। ਉਦੋਂ ਹੈ ਕਿ ਆਪਣੇ ਮੂੰਹੋਂ ਆਪ ਹੀ ਮੀਆਂ ਮਿੱਠੂ ਬਣੀ ਜਾਣਾ। ਅੱਗੇ ਹੈ ਜੀ, ਅੰਨ੍ਹਾ ਵੰਡੇ ਰਿਉੜੀਆਂ ਮੁੜ ਮੁੜ ਆਪਣਿਆਂ ਨੂੰ, ਕਿ ਜਿਹੜਾ ਕੋਈ ਅੰਨ੍ਹਾ ਬੰਦਾ ਉਹ ਰਿਉੜੀਆਂ ਵੰਡੀ ਜਾਂਦਾ ਪਰ ਆਪਦਿਆਂ ਨੂੰ ਹੀ ਵੰਡੀ ਜਾਂਦਾ, ਕਿਸੇ ਤੀਜੇ ਨੂੰ ਨਹੀਂ ਵੰਡਦਾ, ਠੀਕ ਹੈ। ਉਦੋਂ ਇਹ ਅਖਾਣ ਵਰਤੀ ਜਾਂਦੀ ਹੈ, ਹਰ ਵਾਰ ਆਪਣੇ ਸਕਿਆਂ ਨੂੰ ਹੀ ਲਾਭ ਪਹੁੰਚਾਈ ਜਾਣਾ, ਠੀਕ ਹੈ, ਤੇ ਹੋਰਾਂ ਵੱਲ ਧਿਆਨ ਹੀ ਨਾ ਦੇਣਾ। ਹੁਣ ਦੇਖੋ ਕਿ ਜੇ ਕੋਈ ਵਧੀਆ ਚੰਗੀ ਪੋਸਟ ਦੇ ਉੱਪਰ ਕੋਈ ਆਫਿਸਰ ਲੱਗਿਆ ਜਾਂ ਫਿਰ ਕੋਈ ਲੀਡਰ ਹੈ, ਠੀਕ ਹੈ, ਉਹ ਕੀ ਹੈ, ਸਿਰਫ ਆਪਦੇ ਰਿਸ਼ਤੇਦਾਰਾਂ ਦਾ ਜਾਂ ਆਪਦੀ ਫੈਮਿਲੀ ਦਾ ਹੀ ਕਾਰੋਬਾਰ ਕਰੀ ਜਾਏ, ਕਿਸੇ ਲੋਕਾਂ ਨੂੰ ਪੁੱਛੇ ਹੀ ਨਾ। ਵੈਸੇ ਤਾਂ ਜੇ ਕੋਈ ਐਡਮਿਨਿਸਟ੍ਰੇਟਰ ਲੈਵਲ ਦੇ ਉੱਪਰ ਹੈ ਤਾਂ ਉਹਨੂੰ ਉਹਦਾ ਫਰਜ਼ ਬਣਦਾ ਕਿ ਸਾਰੀ ਦੁਨੀਆ ਦਾ ਹੀ ਧਿਆਨ ਰੱਖੇ ਜਿਹੜੀ ਪਬਲਿਕ ਉਹਦੇ ਅੰਡਰ ਆਉਂਦੀ ਹੈ। ਪਰ ਜੇ ਸਿਰਫ ਉਹ ਆਪਦੇ ਰਿਸ਼ਤੇਦਾਰਾਂ ਨੂੰ ਹੀ ਉਹਦਾ ਫਾਇਦਾ ਦੇਈ ਜਾਏ, ਉਦੋਂ ਆਪਾਂ ਇਹ ਵਰਤ ਸਕਦੇ ਹਾਂ ਵਾਲੀ ਅਖਾਣ, ਅੰਡਾ ਅੰਨ੍ਹਾ ਵੰਡੇ ਰਿਉੜੀਆਂ ਮੁੜ ਮੁੜ ਆਪਣਿਆਂ ਦੀ ਨੂੰ ਦੇ। ਅੱਗੇ ਹੈ ਜੀ, ਉੱਚੀ ਦੁਕਾਨ ਫਿੱਕਾ ਪਕਵਾਨ, ਕਿ ਦੁਕਾਨ ਤਾਂ ਬੜੀ ਉੱਚੀ ਪਾ ਰੱਖੀ ਹੈ ਪਰ ਜਿਹੜਾ ਉਹਦੇ ਅੰਦਰਲਾ ਅੰਦਰ ਕੁਛ ਹੈ, ਅਸਲੀਅਤ ਹੈ, ਉਹ ਕੁਝ ਵੀ ਨਹੀਂ ਹੋਗੀ ਹੈਗੀ, ਉਹ ਬਿਲਕੁਲ ਫਿੱਕੀ ਹੈ। ਜਦੋਂ ਦਿਖਾਵਾ ਜ਼ਿਆਦਾ ਹੋਏ, ਕਿਸੇ ਦਾ ਨਾਂ ਬਹੁਤਾ ਹੋਵੇ ਪਰ ਅਸਲੀਅਤ ਵਿੱਚ ਕੁਝ ਵੀ ਨਾ ਹੋਵੇ, ਤਾਂ ਉਦੋਂ ਇਹ ਅਖਾਣ ਵਰਤੀ ਜਾਂਦੀ ਹੈ, ਉੱਚੀ ਦੁਕਾਨ ਫਿੱਕਾ ਪਕਵਾਨ। ਅੱਗੇ ਹੈ, ਇੱਕ ਚੁੱਪ ਸੌ ਸੁੱਖ। ਬਹੁਤ ਵਧੀਆ ਅਖਾਣ ਆ, ਆਪਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਵੀ ਇਹਨੂੰ ਇੰਪਲੀਮੈਂਟ ਕਰਨਾ ਚਾਹੀਦਾ ਕਿ ਜਿੰਨਾ ਜ਼ਿਆਦਾ ਰਹਿ ਸਕੋ ਚੁੱਪ ਰਹਿਣਾ ਚਾਹੀਦਾ। ਇੱਕ ਤਾਂ ਇਹਦੇ ਨਾਲ ਐਨਰਜੀ ਸੇਵ ਹੁੰਦੀ ਹੈ ਅਤੇ ਨਾਲ ਦੀ ਨਾਲ ਆਪਾਂ ਲੜਾਈ ਝਗੜਿਆਂ ਤੋਂ ਵੀ ਬਚਦੇ ਹਾਂ। ਇੱਕ ਚੁੱਪ ਸੌ ਸੁੱਖ। ਖਾਸ ਕਰਕੇ ਜਦੋਂ ਆਪਣੇ ਘਰੇਲੂ ਮੁੱਦਿਆਂ ਦੀ ਗੱਲ ਹੁੰਦੀ ਹੈ, ਘਰ ਦੇ ਵਿੱਚ ਕਦੇ ਵੀ ਕਲੇਸ਼ ਨਹੀਂ ਪਾਉਣਾ ਚਾਹੀਦਾ। ਜਿੱਥੇ ਜਿੰਨੀ ਚੁੱਪ ਰਹੀ ਜਾ ਸਕਦਾ ਚੁੱਪ ਰਹਿ ਲੈਣਾ ਚਾਹੀਦਾ, ਕਿਉਂਕਿ ਆਪਦਿਆਂ ਨਾਲ ਜਿੱਤ ਕੇ ਆਪਾਂ ਕੁਝ ਵੀ ਨਹੀਂ ਖੱਟ ਸਕਦੇ ਗੇ। ਆਪਦਿਆਂ ਕੋਲੋਂ ਹਾਰ ਵੀ ਜਾਓ ਤਾਂ ਕੋਈ ਉਹਦੇ 'ਚ ਵੱਡੀ ਗੱਲ ਨਹੀਂ ਹੁੰਦੀ ਗੀ। ਕਈ ਮੌਕਿਆਂ 'ਤੇ ਆਪਣੀ ਗੱਲ ਦੱਸਣ ਨਾਲੋਂ ਚੁੱਪ ਰਹਿ ਲੈਣਾ ਵਧੇਰੇ ਲਾਭਦਾਇਕ ਹੁੰਦਾ, ਕਿ ਚੁੱਪ ਰਹਿ ਲਓ, ਕੋਈ ਚੱਕਰ ਨਹੀਂ, ਪਰ ਬੋਲ ਕੇ ਖਿਲਾਰਾ ਨਹੀਂ ਪਾਉਣਾ ਚਾਹੀਦਾ। ਅੱਗੇ ਹੈ, ਇੱਕ ਅਨਾਰ ਸੌ ਬਿਮਾਰ, ਕਿ ਜਦੋਂ ਚੀਜ਼ ਥੋੜ੍ਹੀ ਹੋਏ ਅਤੇ ਉਹਦੇ ਉਮੀਦਵਾਰ ਜਾਂ ਲੋੜਵੰਦ ਜਿਹੜੇ ਉਹ ਬਹੁਤ ਜ਼ਿਆਦਾ ਹੋਣ, ਉਦੋਂ ਬੋਲਿਆ ਜਾਂਦਾ ਹੈ ਕਿ ਅਨਾਰ ਤਾਂ ਇੱਕ ਹੀ ਹੈ ਪਰ ਬਿਮਾਰ ਸਾਰੇ ਪਏ ਆ, ਕਿਹਨੂੰ ਕਿਹਨੂੰ ਦੇਈਏ, ਇੱਕ ਅਨਾਰ ਸੌ ਬਿਮਾਰ। ਅੱਗੇ ਹੈ ਜੀ, ਇੱਕ ਨੂੰ ਕੀ ਰੋਨੀ ਏ ਸਾਰਾ ਊਤ ਗਿਆ ਈ ਆਵਾ, ਹੁਣ ਇੱਦਾਂ ਦੇ ਅਖਾਣ ਦੇ ਬਹੁਤ ਚਾਂਸਿਸ ਹੁੰਦੇ ਆ ਪੇਪਰ ਦੇ ਵਿੱਚ ਆਉਣ ਦੇ ਜਾਂ ਫਿਲ ਅਪ ਬਣਨ ਦੇ, ਕਿਉਂਕਿ ਅੱਧਾ ਦੇਖ ਕੇ ਪੁੱਛ ਸਕਦੇ ਇੱਕ ਨੂੰ ਕੀ ਰੋਨੀ, ਅੱਗੇ ਖਾਲੀ ਜਗ੍ਹਾ ਛੱਡ ਦੇਣ, ਪੁੱਛਣ ਕਿ ਇਹਨੂੰ ਫਿਲ ਕਰੋ। ਤਾਂ ਇਹ ਦੇਖੋ ਕੀ ਹੈ, ਇੱਕ ਨੂੰ ਕੀ ਰੋਨੀ ਏ ਸਾਰਾ ਊਤ ਗਿਆ ਈ ਆਵਾ। ਜਦੋਂ ਇਹ ਦੱਸਣਾ ਹੋਏ ਕਿ ਜਦੋਂ ਕੋਈ ਇੱਕ ਚੀਜ਼ ਦੇ ਖਰਾਬ ਹੋ ਜਾਣ ਤੇ ਅਫਸੋਸ ਕਰੇ, ਪਰ ਉਹਨੂੰ ਦੱਸਣਾ ਹੋਵੇ ਕਿ ਬਾਕੀ ਚੀਜ਼ਾਂ ਵੀ ਖਰਾਬ ਹੋ ਗਈਆਂ, ਸਿਰਫ ਇੱਕ ਨੂੰ ਹੀ ਨਾ ਰੋਈ ਜਾ, ਸਾਰੀਆਂ ਹੀ ਹੋ ਗਈਆਂ, ਉਦੋਂ ਬੋਲਦੇ ਇੱਕ ਨੂੰ ਕੀ ਰੋਨੀ ਏ ਸਾਰਾ ਊਤ ਗਿਆ ਈ ਆਵਾ। ਜਿਵੇਂ ਆਪਾਂ ਕਹਿ ਸਕਦੇ ਹਾਂ ਕਿ ਘਰ 'ਚ ਆਪਣੇ ਕੋਈ ਬੱਚਾ ਹੈ, ਉਹ ਵਿਗੜਿਆ ਹੋਇਆ ਫੋਨ ਬੜਾ ਦੇਖਦਾ ਅਤੇ ਉਹ ਆਪਦੇ ਰਿਸ਼ਤੇਦਾਰਾਂ ਕੋਲ ਕਹੀ ਜਾਵੇ ਕਿ ਹਾਏ ਫੋਨ ਬੜਾ ਦੇਖਦਾ, ਫੋਨ ਬੜਾ ਦੇਖਦਾ, ਉਦੋਂ ਉਹਦੇ ਰਿਸ਼ਤੇਦਾਰ ਕਹਿ ਸਕਦੇ ਆ ਕਿ ਇੱਕ ਨੂੰ ਕੀ ਰੋਨੀ ਹੈ ਸਾਰਾ ਊਤ ਗਿਆ ਹੀ ਆਵਾ, ਸਾਡੇ ਤਾਂ ਆਪਦੇ ਬਹੁਤ ਫੋਨ ਦੇਖਦੇ ਆ। ਮੇਰਾ ਮੇਰਾ ਬੱਚਾ ਤਾਂ ਖੁਦ ਬਹੁਤ ਜ਼ਿਆਦਾ ਫੋਨ ਦੇਖਦਾ, ਪਰ ਚਲੋ ਜੋ ਸਮੇਂ ਦੇ ਅਕੋਰਡਿੰਗ ਹੈ। ਅੱਗੇ ਹੈ ਇੱਕ ਮੂੰਹ ਇਹ ਮੂੰਹ ਤੇ ਮਸਰਾਂ ਦੀ ਦਾਲ। ਜਦੋਂ ਦੱਸਣਾ ਹੋਏ ਕਿ ਕੋਈ ਬੰਦਾ ਕਿਸੇ ਖਾਸ ਚੀਜ਼ ਦੇ ਯੋਗ ਨਹੀਂ, ਜਦੋਂ ਕਿਸੇ ਇਹ ਆਇਡੈਂਟੀਫਾਈ ਕਰਨਾ ਹੋਵੇ, ਕਿਸੇ ਨੂੰ ਇਹ ਇੰਡੀਕੇਟ ਕਰਨਾ ਹੋਏ ਕਿ ਜਿਹੜੇ ਬੰਦੇ ਦੀ ਤੁਸੀਂ ਗੱਲ ਕਰ ਰਹੇ ਹੋ ਖਾਸ ਚੀਜ਼ ਦੇ ਲਈ ਉਹ ਯੋਗ ਹੀ ਨਹੀਂ ਹੈਗਾ ਗਾ, ਉਹਨੂੰ ਇਹ ਚੀਜ਼ ਉਹਦੇ ਕੋਲ ਨਹੀਂ ਹੋ ਸਕਦੀ, ਉਦੋਂ ਬੋਲਦੇ ਆ ਇਹ ਮੂੰਹ ਤੇ ਮਸਰਾਂ ਦੀ ਦਾਲ, ਕਿ ਇਹਦੇ ਤੋਂ ਕੰਮ ਕਰਵਾਉਣਾ ਇਹ ਨਹੀਂ ਕਰ ਸਕਦਾ। ਅੱਗੇ ਹੈ ਇੱਕ ਮੱਛੀ ਸਾਰਾ ਪਾਣੀ ਗੰਦਾ ਕਰ ਦਿੰਦੀ ਹੈ, ਕਿ ਜਦੋਂ ਇਹ ਦੱਸਣਾ ਹੋਏ ਕਿ ਇੱਕ ਭੈੜਾ ਆਦਮੀ ਹੀ ਸਾਰਾ ਮਾਹੌਲ ਖਰਾਬ ਕਰ ਕਰ ਦਿੰਦਾ, ਤਾਂ ਉਦੋਂ ਕਹਿ ਸਕਦੇ ਹਾਂ ਇੱਕ ਮੱਛੀ ਸਾਰਾ ਪਾਣੀ ਗੰਦਾ ਕਰ ਦਿੰਦੀ ਹੈ। ਜਿਵੇਂ ਆਪਾਂ ਇਹ ਵੀ ਬੋਲਦੇ ਹੁੰਦੇ ਹਾਂ, ਬਚਪਨ ਤੋਂ ਸੁਣਦੇ ਆ ਰਹੇ ਹਾਂ ਕਿ ਇੱਕ ਮੱਝ ਲਿਬੜੀ ਹੋਏ ਤੇ ਸਾਰੀਆਂ ਨੂੰ ਲਬੇੜ ਦਿੰਦੀ ਹੈ ਪੂਛਾਂ ਮਾਰ ਮਾਰ ਕੇ, ਤਾਂ ਉਹ ਵੀ ਇੱਥੇ ਵਰਤ ਸਕਦੇ ਹਾਂ। ਉਵੇਂ ਇਹ ਚੀਜ਼ ਹੈ, ਇੱਕ ਮੱਛੀ ਸਾਰਾ ਪਾਣੀ ਗੰਦਾ ਕਰ ਦਿੰਦੀ ਆ। ਅੱਗੇ ਹੈ ਸੱਦੀ ਨਾ ਬੁਲਾਈ ਮੈਂ ਲਾੜੇ ਦੀ ਤਾਈ। ਜਦੋਂ ਕੋਈ ਕਿਸੇ ਕੰਮ ਵਿੱਚ ਐਵੇਂ ਚੌਧਰੀ ਚੌਧਰੀ ਬਣਦਾ ਫਿਰਦਾ ਹੋਏ, ਉਦੋਂ ਬੋਲਦੇ ਆ ਸੱਦੀ ਨਾ ਬੁਲਾਈ ਮੈਂ ਲਾੜੇ ਦੀ ਤਾਈ, ਕਿ ਜਿਹਦੀ ਪੁੱਛ ਗਿੱਛ ਨਹੀਂ ਹੁੰਦੀ ਗੀ ਪਰ ਉਹ ਹੀ ਅੱਗੇ ਚੌਧਰ ਝਾੜੀ ਜਾਏ ਅੱਗੇ ਅੱਗੇ ਹੋ ਕੇ, ਉਦੋਂ ਬੋਲਦੇ ਆ ਇਹ ਅਖਾਣ। ਅੱਗੇ ਜੀ ਸਾਈਆਂ ਕਿਤੇ ਵਧਾਈਆਂ ਕਿਤੇ, ਕਿ ਸਾਈਆਂ ਕਿਸੇ ਹੋਰ ਨੂੰ ਲਾਈ ਜਾਣੀਆਂ ਤੇ ਵਧਾਈਆਂ ਕਿਤੇ ਹੋਰ ਹੀ ਜਾ ਕੇ ਦੇ ਦੇਣੀਆਂ, ਉਦੋਂ ਇਹ ਅਖਾਣ ਵਰਤਦੇ ਆ। ਜਿਹੜਾ ਮਨੁੱਖ ਲਾਰੇ ਲੱਪੇ ਕਿਸੇ ਹੋਰ ਨਾਲ ਲਾਵੇ ਤੇ ਕੰਮ ਕਿਸੇ ਹੋਰ ਦਾ ਹੀ ਕਰ ਜਾਏ, ਉਦੋਂ ਬੋਲਦੇ ਆ ਸਾਈਆਂ ਕਿਤੇ ਵਧਾਈਆਂ ਕਿਤੇ। ਅੱਗੇ ਜੀ ਸਾਡੀ ਬਿੱਲੀ ਸਾਨੂੰ ਮਿਆਉ, ਕਿ ਜਦੋਂ ਆਪਣੇ ਹੱਥੀਂ ਕੋਈ ਪਾਲਿਆ ਹੋਏ ਤੇ ਉਹ ਹੀ ਸਾਨੂੰ ਜਵਾਬ ਦੇਣ ਲੱਗ ਜੇ, ਉਦੋਂ ਬੋਲਦੇ ਆ ਸਾਡੀ ਬਿੱਲੀ ਸਾਨੂੰ ਮਿਆਉ। ਅੱਗੇ ਹੈ ਸਖੀ ਨਾਲੋਂ ਸੂਮ ਭਲਾ ਜਿਹੜਾ ਤੁਰਤ ਦੇਵੇ ਜਵਾਬ।
ਇੰਪੋਰਟੈਂਟ ਅਖਾਣ ਹੈ, ਸਖੀ ਨਾਲੋਂ ਸੂਮ ਭਲਾ ਜਿਹੜਾ ਤੁਰਤ ਦੇਵੇ ਜਵਾਬ। ਜਦੋਂ ਇਹ ਦੱਸਣਾ ਹੋਏ ਕਿ ਟਾਲ ਮਟੋਲੇ ਕਰਨ ਨਾਲੋਂ ਜਵਾਬ ਦੇਣਾ ਹੀ ਚੰਗਾ ਹੁੰਦਾ ਹੈ, ਕਿਸੇ ਨੂੰ ਲਾਰੇ ਨਹੀਂ ਲਾਉਣੇ ਚਾਹੀਦੇ, ਸਿੱਧਾ ਜਵਾਬ ਦੇ ਦੇਣਾ ਚਾਹੀਦਾ, ਉਦੋਂ ਇਹ ਅਖਾਣ ਵਰਤਦੇ ਆ, ਸਖੀ ਨਾਲੋਂ ਸੂਮ ਭਲਾ ਜਿਹੜਾ ਤੁਰਤ ਦੇਵੇ ਜਵਾਬ। ਹੁਣ ਇਹ ਅਖਾਣ ਨੂੰ ਆਪਾਂ ਥੋੜ੍ਹਾ ਸਮਝ ਲੈਂਦੇ ਹਾਂ। ਦੇਖੋ, ਸਖੀ ਜਿਹੜਾ ਹੁੰਦਾ ਉਹ ਹੁੰਦਾ ਦੋਸਤ, ਠੀਕ ਹੈ, ਤੇ ਜਿਹੜਾ ਸੂਮ ਹੁੰਦਾ ਉਹ ਹੁੰਦਾ ਮਤਲਬ ਕਿ ਕਹਿ ਲਓ ਕਿ ਜਿਹੜਾ ਬੰਦਾ ਆਪਦੇ ਆਪ 'ਚ ਰਹਿੰਦਾ, ਉਹਨੂੰ ਕਿਸੇ ਦੀ ਜ਼ਿਆਦਾ ਪਰਵਾਹ ਨਹੀਂ ਹੁੰਦੀ ਗੀ, ਠੀਕ ਹੈ। ਸੂਮ ਹੁੰਦਾ ਜਿਹੜਾ ਕੋਈ ਪੈਸੇ ਧੇਲਾ ਖਰਚ ਕੇ ਖੁਸ਼ ਨਹੀਂ ਹੁੰਦਾ ਗਾ, ਸਿਰਫ ਮਤਲਬੀ ਇਨਸਾਨ। ਹੁਣ ਕਹਿੰਦੇ ਕਿ ਦੋਸਤ ਦੇ ਨਾਲੋਂ ਤਾਂ ਸੂਮ ਹੀ ਚੰਗਾ ਜਿਹੜਾ ਤੁਰਤ ਦੇਵੇ ਜਵਾਬ, ਜਿਹੜਾ ਉਸੇ ਵੇਲੇ ਕਹਿ ਦੂਗਾ ਨਾ ਬਈ ਆਹ ਚੀਜ਼ ਮੈਂ ਨਹੀਂ ਤੈਨੂੰ ਦੇਣੀ। ਮੂੰਹ ਤੇ ਅਗਲਾ ਖਰਾ ਤਾਂ ਹੈ, ਮੂੰਹ ਤੇ ਹੀ ਕਹਿ ਦਿੰਦਾ, ਐਵੇਂ ਲਾਰੇ ਟਾਲ ਮਟੋਲ ਕਰਕੇ ਅਖੀਰ ਤੇ ਫਿਰ ਜਵਾਬ ਵੀ ਨਹੀਂ ਦੇਣਾ ਤਾਂ ਅਗਲੇ ਦਾ ਕੰਮ ਵੀ ਨਹੀਂ ਕਰਨਾ। ਉਹਦੇ ਨਾਲ ਚੰਗਾ ਕਿ ਅਗਲੇ ਨੂੰ ਜਵਾਬ ਦੇ ਦਿਓ। ਸਖੀ ਨਾਲੋਂ ਸੂਮ ਭਲਾ ਜਿਹੜਾ ਤੁਰਤ ਦੇਵੇ ਜਵਾਬ। ਅੱਗੇ ਜੀ, ਉਲਟੀ ਵਾੜ ਖੇਤ ਨੂੰ ਖਾਵੇ। ਜਦੋਂ ਰਖਵਾਲੇ ਹੀ ਨੁਕਸਾਨ ਕਰਨ ਲੱਗ ਜਾਣ, ਉਦੋਂ ਬੋਲੀ ਜਾਂਦੇ ਆ ਉਲਟੀ ਵਾੜ ਖੇਤ ਨੂੰ ਖਾਵੇ। ਕਿਉਂਕਿ ਕੋਈ ਖੇਤ ਆ, ਉਹਦੀ ਬਾਊਂਡਰੀ ਕੀਤੀ ਹੈ, ਵਾੜ ਕੀਤੀ ਹੈ ਕਿ ਇਹਨੂੰ ਬਾਹਰਲਾ ਕੋਈ ਪਸ਼ੂ ਡੰਗਰ ਆ ਕੇ ਨਾ ਖਾ ਜੇ, ਪਰ ਜਿਹੜੀ ਵਾੜ ਹੈ ਉਹੀ ਉਹਨੂੰ ਖਾਈ ਜਾਏ ਤਾਂ ਉਦੋਂ ਇਹ ਚੀਜ਼ ਬੋਲਾਂਗੇ ਉਲਟੀ ਵਾੜ ਖੇਤ ਨੂੰ ਖਾਏ। ਮਤਲਬ ਕਿ ਕਿਸੇ ਨੇ ਕੋਈ ਕਾਰੋਬਾਰ ਕੀਤਾ, ਕਿਸੇ ਬੰਦੇ ਨੂੰ ਰੱਖਿਆ ਹੋਇਆ ਉੱਥੇ ਨਿਗਰਾਨੀ ਲਈ, ਜੇ ਨਿਗਰਾਨੀ ਕਰਨ ਵਾਲਾ ਬੰਦਾ ਹੀ ਸਾਰਾ ਕੁਝ ਲੁੱਟ ਗਿਆ, ਖਾ ਗਿਆ, ਫਿਰ ਬਾਹਰਲੇ ਉਹਨੂੰ ਖਾਣ ਜਾਂ ਨਾ ਖਾਣ, ਉਹਦੀ ਵਾੜ ਹੀ ਉਹਨੂੰ ਖਾ ਗਈ। ਅੱਗੇ ਹੈ ਜੀ, ਤਿਹਾਏ ਜੱਟ ਕਟੋਰਾ ਲੱਭਾ, ਪਾਣੀ ਪੀ ਪੀ ਆਫਰਿਆ। ਜਦੋਂ ਇਹ ਦੱਸਣਾ ਹੋਏ ਕਿ ਕਿਸੇ ਥੋੜ੍ਹ ਚਿੱਤ ਬੰਦੇ ਨੂੰ ਉਸ ਦੀ ਵਿੱਤ ਤੋਂ ਉਚੇਰੀ ਚੀਜ਼ ਪ੍ਰਾਪਤ ਹੋ ਜਾਏ ਤਾਂ ਉਸ ਦੀ ਦੁਰਵਰਤੋਂ ਕਰਨ ਲੱਗ ਜਾਂਦਾ। ਹੁਣ ਦੇਖੋ ਕਿ ਜਦੋਂ ਕਿਸੇ ਕੋਲ ਇੰਨੀ ਇੰਨੀ ਵਿੱਤ ਤਾਂ ਨਾ ਹੋਏ, ਪਰ ਉਹਨੂੰ ਆਪਦੇ ਵਿੱਤ ਤੋਂ ਜ਼ਿਆਦਾ ਕਿਸੇ ਨੂੰ ਚੀਜ਼ ਮਿਲ ਜੇ, ਫਿਰ ਉਹਨੂੰ ਹਜਮ ਨਹੀਂ ਹੁੰਦੀ ਹੁੰਦੀ, ਠੀਕ ਹੈ, ਜਦੋਂ ਔਕਾਤ ਤੋਂ ਜ਼ਿਆਦਾ ਮਿਲ ਜੇ। ਕਹਿੰਦੇ ਤਿਹਾਏ ਜੱਟ ਕਟੋਰਾ ਲੱਭਾ। ਹੁਣ ਜੱਟ ਤਿਹਾਇਆ ਸੀ, ਉਹਨੂੰ ਕਟੋਰਾ ਲੱਭ ਗਿਆ ਤੇ ਹਨਾ, ਹੁਣ ਉਹ ਉਹਨੂੰ ਐ ਨਹੀਂ ਕਿ ਮੈਂ ਥੋੜ੍ਹਾ ਪਾਣੀ ਪੀ ਕੇ ਸਬਰ ਕਰ ਲਾਂ, ਪਾਣੀ ਪੀ ਪੀ ਆਫਰਿਆ, ਕਿ ਪਾਣੀ ਪੀ ਪੀ ਕੇ ਆਫਰ ਗਿਆ। ਉਸੇ ਤਰ੍ਹਾਂ ਕਿ ਜਦੋਂ ਕਿਸੇ ਬੰਦੇ ਨੂੰ ਕੋਈ ਚੀਜ਼ ਮਿਲ ਜੇ ਪਰ ਉਹਨੂੰ ਉਹਦੀ ਵਰਤੋਂ ਨਾ ਕਰਨੀ ਆਏ, ਉਦੋਂ ਬੋਲਦੇ ਆ ਤਿਹਾਏ ਜੱਟ ਕਟੋਰਾ ਲੱਭਾ, ਪਾਣੀ ਪੀ ਪੀ ਆਫਰਿਆ। ਅੱਗੇ ਉਖਲੀ ਵਿੱਚ ਸਿਰ ਦਿੱਤਾ, ਮੋਲਿਆਂ ਦਾ ਕੀ ਡਰ ਹੈ। ਕਿ ਜਦੋਂ ਕਿਸੇ ਔਖੇ ਕੰਮ ਦਾ ਬੀੜਾ ਚੁੱਕ ਹੀ ਲਿਆ, ਫਿਰ ਡਰਨਾ ਕਿਉਂ, ਉਦੋਂ ਇਹ ਅਖਾਣ ਵਰਤੀ ਜਾਂਦੀ। ਜਿਵੇਂ ਹੁਣ ਈ ਟੀ ਟੀ ਉਣਾਹਠ ਚੁਰਾਨਵੇਂ ਆ, ਜੇ ਹੁਣ ਸੋਚ ਹੀ ਲਿਆ ਕਿ ਅਸੀਂ ਪੇਪਰ ਕਲੀਅਰ ਕਰਨਾ ਹੀ ਕਰਨਾ, ਤੇ ਫਿਰ ਡਰਨਾ ਕਿਉਂ ਕਿ ਪੇਪਰ ਨੇੜੇ ਆਏ ਦੂਰ ਹੋਏ, ਲੋਕ ਕੋਰਟ ਕੇਸ ਲਾਉਣ, ਜੋ ਮਰਜ਼ੀ ਕਰਨ, ਅਸੀਂ ਪੜ੍ਹਨਾ ਹੀ ਪੜ੍ਹਨਾ, ਅਸੀਂ ਪੇਪਰ ਆਪਦਾ ਕਲੀਅਰ ਕਰ ਹੀ ਲੈਣਾ ਜਦੋਂ ਵੀ ਪੇਪਰ ਹੋਇਆ, ਕਿਉਂਕਿ ਅਸੀਂ ਆਪਦੀ ਕੰਟੀਨਿਊ ਤਿਆਰੀ ਕਰ ਰਹੇ ਹਾਂ। ਉਖਲੀ ਵਿੱਚ ਸਿਰ ਦਿੱਤਾ ਤਾਂ ਮੋਲਿਆਂ ਦਾ ਕੀ ਡਰ ਹੈ।
ਅੱਗੇ ਹੈ ਜੀ, ਕੋਈ ਮਰੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ। ਕਿ ਜਦੋਂ ਇਹ ਦੱਸਣਾ ਹੋਵੇ ਕਿ ਕੋਈ ਬੰਦਾ ਆਪਣੇ ਆਪ ਵਿੱਚ ਮਸਤ ਰਹਿਣ ਵਾਲਾ ਜਾਂ ਮਤਲਬ ਪ੍ਰਸਤ ਲਈ ਵਰਤਿਆ ਜਾਂਦੀ ਹੈ ਅਖਾਣ, ਕਿ ਜਦੋਂ ਕੋਈ ਬੰਦਾ ਹੈ ਸਿਰਫ ਆਪਦੇ ਬਾਰੇ ਹੀ ਸੋਚਦਾ, ਮਤਲਬ ਪ੍ਰਸਤ ਹੈ, ਉਹਨੂੰ ਕਿਸੇ ਨਾਲ ਕੁਝ ਨਹੀਂ ਲੱਗਦਾ ਗਾ ਕਿ ਕੋਈ ਜੋ ਮਰਜ਼ੀ ਕਰੀ ਜਾਣ, ਉਦੋਂ ਹੈ ਕੋਈ ਮਰੇ ਕੋਈ ਜੀਵੇ, ਕੋਈ ਮਰੀ ਜਾਵੇ ਜਾਂ ਕੋਈ ਜੀ ਵੀ ਜਾਵੇ, ਉਹਨੂੰ ਕੋਈ ਫਰਕ ਨਹੀਂ ਪੈਂਦਾ। ਸੁਥਰਾ ਘੋਲ ਪਤਾਸੇ ਪੀਵੇ, ਉਹ ਆਪਦੇ ਪਤਾਸੇ ਘੋਲ ਘੋਲ ਕੇ ਮਿੱਠਾ ਪਾਣੀ ਪੀ ਜਾਂਦਾ, ਉਹਨੂੰ ਕਿਸੇ ਨਾਲ ਕੋਈ ਮਤਲਬ ਨਹੀਂ। ਅੱਗੇ ਹੈ ਜੀ, ਕਾਹਲੀ ਅੱਗੇ ਟੋਏ। ਜਦੋਂ ਇਹ ਦੱਸਣਾ ਹੋਏ ਕਿ ਕਾਹਲੀ ਕੀਤਿਆਂ ਕੰਮ ਖਰਾਬ ਹੋ ਜਾਂਦਾ, ਉਦੋਂ ਬੋਲਦੇ ਆ ਕਾਹਲੀ ਅੱਗੇ ਟੋਏ। ਅੱਗੇ ਜੀ, ਕਦੇ ਦਾਦੇ ਦੀਆਂ ਕਦੇ ਪੋਤੇ ਦੀਆਂ। ਜਦੋਂ ਸਮਾਂ ਆਉਣ ਤੇ ਕੋਈ ਤੰਗ ਕਰਨ ਵਾਲੇ ਵਾਲੇ ਤੋਂ ਬਦਲਾ ਲਵੇ, ਉਦੋਂ ਬੋਲੀ ਚੀਜ਼ ਬੋਲੀ ਜਾਂਦੀ ਹੈ ਕਦੇ ਦਾਦੇ ਦੀਆਂ ਕਦੇ ਪੋਤੇ ਦੀਆਂ। ਫੋਰ ਐਗਜ਼ਾਮਪਲ, ਜੇ ਕਿਸੇ ਨੇ ਆਪਾਂ ਨੂੰ ਬੜਾ ਤੰਗ ਕੀਤਾ ਹੋਵੇ ਤੇ ਜਦੋਂ ਆਪਣੀ ਵਾਰੀ ਆਉਂਦੀ ਹੈ, ਜਦੋਂ ਆਪਣੇ ਕੋਈ ਵੱਸ ਪੈਂਦਾ, ਫਿਰ ਆਪਾਂ ਵੀ ਜਦੋਂ ਉਹਦਾ ਕੋਈ ਬਦਲਾ ਲਈਏ, ਉਦੋਂ ਚੀਜ਼ ਇਹ ਬੋਲੀ ਜਾਂਦੀ ਹੈ ਕਦੀ ਦਾਦੇ ਦੀਆਂ ਕਦੇ ਪੋਤੇ ਦੀਆਂ, ਕਿ ਤੂੰ ਸਾਡੇ ਤੇ ਦਾਦੇ ਵਾਲੀਆਂ ਬੜੀਆਂ ਚਲਾਈਆਂ, ਅੱਜ ਪੋਤੇ ਦੀ ਵਾਰੀ ਆ ਗਈ ਹੈ। ਅੱਗੇ ਜੀ, ਹਾਥੀ ਲੰਘ ਗਿਆ ਤੇ ਪੂਛ ਰਹਿ ਗਈ। ਜਦੋਂ ਕੰਮ ਦਾ ਔਖਾ ਹਿੱਸਾ ਮੁੱਕ ਜਾਏ ਤੇ ਥੋੜ੍ਹਾ ਜਿਹਾ ਰਹਿ ਜਾਏ ਤਾਂ ਉਦੋਂ ਬੋਲਿਆ ਜਾਂਦਾ ਕਿ ਹਾਥੀ ਲੰਘ ਗਿਆ, ਸਿਰਫ ਪੂਛ ਰਹਿ ਗਈ। ਜਿਵੇਂ ਕਿ ਹੁਣ ਆਪਾਂ ਇਹ ਸਿਲੇਬਸ ਕਰ ਲਿਆ ਸਾਰਾ, ਸਿਰਫ ਥੋੜ੍ਹਾ ਜਿਹਾ ਸਿਲੇਬਸ ਰਹਿ ਗਿਆ, ਆਪਾਂ ਕਹਿ ਸਕਦੇ ਹਾਂ ਕਿ ਹਾਥੀ ਤਾਂ ਲੰਘ ਗਿਆ, ਹੁਣ ਤਾਂ ਪੂਛ ਹੀ ਰਹਿ ਗਈ ਹੈ, ਠੀਕ ਹੈ। ਜਾਂ ਤੁਸੀਂ ਇਹ ਕਹਿ ਸਕਦੇ ਹੋ ਈ ਟੀ ਟੀ ਉਨਾਹਠ ਚੁਰਾਨਵੇਂ ਵਾਲਿਆਂ ਨੇ ਬੀ ਪੇਪਰ ਤਾਂ ਆਪਦਾ ਕੁਆਲੀਫਾਈ ਕਰ ਹੀ ਲਿਆ, ਠੀਕ ਹੈ, ਵਧੀਆ ਮਾਰਕਸ ਵੀ ਲੈ ਲਏ, ਹੁਣ ਇਹ ਰਹਿ ਗਿਆ, ਇਹਦਾ ਪੂਛ ਹੀ ਰਹਿ ਗਈ ਹੈ, ਕਿਉਂਕਿ ਇਹਦੇ 'ਚ ਕੀ ਹੈ ਫਿਫਟੀ ਫਿਫਟੀ ਪਰਸੈਂਟ ਮਾਰਕਸ ਲੈਣੇ ਆ, ਉਹ ਵੀ ਵਿਦਆਊਟ ਨੈਗੇਟਿਵ ਮਾਰਕਿੰਗ ਹੈ, ਇਹ ਤਾਂ ਲੰਘ ਹੀ ਜਾਣਾ। ਅੱਗੇ ਜੀ, ਹਾਥੀ ਦੇ ਦੰਦ ਖਾਣ ਦੇ ਹੋਰ ਤੇ ਦਿਖਾਉਣ ਦੇ ਹੋਰ। ਜਦੋਂ ਇਹ ਦੱਸਣਾ ਹੋਏ ਕਿ ਜੋ ਬਾਹਰੋਂ ਚੰਗਾ ਤੇ ਮਿੱਠਾ ਜਾਪੇ ਪਰ ਦਿਲ ਦਾ ਖੋਟਾ ਹੋਵੇ, ਉਦੋਂ ਬੋਲਦੇ ਆ ਕਿ ਹਾਥੀ ਦੇ ਦੰਦ ਖਾਣ ਨੂੰ ਤਾਂ ਕੁਝ ਹੋਰ ਆ, ਦਿਖਾਉਣ ਦੇ ਕੁਝ ਹੋਰ। ਕਿ ਜਦੋਂ ਕਿਸੇ ਨੂੰ ਮਤਲਬ ਹੋਵੇ ਉਦੋਂ ਤਾਂ ਬੜਾ ਮਿੱਠਾ ਬਣਦਾ ਹੋਏ, ਜਦੋਂ ਅਗਲੇ ਦਾ ਮਤਲਬ ਨਿਕਲ ਜੇ ਫਿਰ ਅਗਲਾ ਬੁਲਾਵੇ ਚਲਾਵੇ ਨਾ, ਪੁੱਛੇ ਹੀ ਨਾ, ਉਦੋਂ ਬੋਲਦੇ ਕਿ ਹਾਥੀ ਦੇ ਦੰਦ ਖਾਣ ਦੇ ਕੁਝ ਹੋਰ ਸੀ ਤੇ ਦਿਖਾ ਦਿਖਾ ਸਾਨੂੰ ਕੋਈ ਹੋਰ ਹੀ ਗਿਆ, ਦਿਖਾਉਣ ਦੇ ਹੋਰ ਹੀ ਨੇ। ਅੱਗੇ, ਸਰਫਾ ਕਰਕੇ ਸੁੱਤੀ ਤੇ ਆਟਾ ਖਾ ਗਈ ਕੁੱਤੀ। ਜਦੋਂ ਕੋਈ ਕੰਜੂਸੀ ਜਾਂ ਬਚਤ ਕਰਕੇ ਕਰੇ ਪਰ ਨੁਕਸਾਨ ਉਹਦਾ ਵੱਧ ਹੋ ਜੇ, ਉਦੋਂ ਇਹ ਚੀਜ਼ ਬੋਲੀ ਜਾਂਦੀ ਹੈ ਸਰਫਾ ਕਰਕੇ ਸੁੱਤੀ ਤੇ ਆਟਾ ਖਾ ਗਈ ਕੁੱਤੀ। ਜਿਵੇਂ ਕਿ ਆਪਾਂ ਇਹਦੇ 'ਚ ਐਗਜ਼ਾਮਪਲ ਲੈ ਲਈਏ ਕਿ ਜਿਵੇਂ ਹੁਣ ਰੋਡਵੇਜ਼ ਦੇ ਉੱਪਰ ਲੇਡੀਜ਼ ਦਾ ਕਿਰਾਇਆ ਨਹੀਂ ਲੱਗਦਾ ਗਾ। ਮੈਂ ਬਹੁਤ ਵਾਰ ਦੇਖਿਆ ਹੈ ਕਿ ਮੈਂ ਜਾਂਦੀ ਹਾਂ ਜਦੋਂ ਜੋਬ 'ਤੇ, ਲੇਡੀਜ਼ ਹੁੰਦੀਆਂ ਕਈ ਵਾਰੀ ਪ੍ਰਾਈਵੇਟ ਬੱਸ ਉਹ ਟਪਾ ਦੇਣਗੀਆਂ, ਸਿਰਫ ਕਿ ਸਾਡੀ ਕੀ ਹੈ ਰੋਡਵੇਜ਼ ਆਏ ਤਾਂ ਅਸੀਂ ਆਧਾਰ ਕਾਰਡ 'ਤੇ ਜਾਈਏ, ਠੀਕ ਹੈ। ਜੇ ਮੰਨ ਲਓ ਐ ਹੋ ਜੇ ਕਿ ਲਾਸਟ ਬੱਸ ਹੋਈ, ਉਹ ਵੀ ਉਹ ਟਪਾ ਲੈਣ ਅਤੇ ਉਸ ਤੋਂ ਬਾਅਦ ਕੋਈ ਬੱਸ ਨਾ ਆਉਂਦੀ ਹੋਏ, ਫਿਰ ਜੋ ਟੈਕਸੀ ਟੁਕਸੀ ਕਰਕੇ ਜਾਣਗੀਆਂ ਤਾਂ ਫਿਰ ਕੀ ਹੈ, ਉੱਥੇ ਇਹ ਚੀਜ਼ ਵਰਤ ਸਕਦੇ ਹਾਂ, ਸਰਫਾ ਕਰਕੇ ਸੁੱਤੀ ਅਤੇ ਆਟਾ ਖਾ ਗਈ ਕੁੱਤੀ।
ਅੱਗੇ ਹੈ, ਜਿਹਦੀ ਕੋਠੀ ਦਾਣੇ ਉਹਦੇ ਕਮਲੇ ਵੀ ਸਿਆਣੇ। ਕਿ ਜਦੋਂ ਅਮੀਰ ਲੋਕਾਂ ਦੀ ਮਾੜੀ ਜਾਂ ਨਿਕੰਮੀ ਔਲਾਦ ਦੀ ਵੀ ਕਦਰ ਪੈਂਦੀ ਆ, ਪਰ ਜਿਹੜਾ ਵਿਚਾਰਾ ਮਿਡਲ ਕਲਾਸ ਜਾਂ ਗਰੀਬ ਹੁੰਦਾ, ਉਹ ਜਿੰਨਾ ਮਰਜ਼ੀ ਸਿਆਣਾ ਹੋਵੇ ਉਹਦੀ ਕਦੇ ਕੋਈ ਕਦਰ ਨਹੀਂ ਪੈਂਦੀ ਗੀ। ਜਿਹੜਾ ਅਮੀਰ ਹੁੰਦਾ ਉਹਦੇ ਕਮਲੇ ਵੀ ਸਿਆਣੇ ਆ। ਅੱਗੇ ਜੀ, ਜੋੜੀਆਂ ਜੱਗ ਥੋੜ੍ਹੀਆਂ ਨਰੜ ਬਥੇਰੇ। ਕੁਐਸਚਨ ਇਹ ਫਿਲ ਅਪ ਦੇ ਵਿੱਚ ਆ ਸਕਦਾ ਕਿਉਂਕਿ ਇੱਦਾਂ ਦੇ ਕੁਐਸਚਨ ਬਣ ਸਕਦੇ ਆ। ਜੋੜੀਆਂ ਜੱਗ ਥੋੜ੍ਹੀਆਂ ਦੇ ਕੇ ਅੱਗੇ ਆ ਜਿਹੜੀ ਇਹ ਖਾਲੀ ਜਗ੍ਹਾ ਛੱਡ ਦਿੱਤੀ ਜਾਏ, ਤੁਹਾਨੂੰ ਅਖਾਣ ਪੂਰਾ ਕਰਨ ਲਈ ਪੁੱਛਿਆ ਜਾ ਸਕਦਾ। ਹੁਣ ਇਹ ਅਖਾਣ ਕਦੋਂ ਵਰਤੀ ਜਾਂਦੀ ਹੈ? ਸੰਸਾਰ ਵਿੱਚ ਇੱਕੋ ਜਿੰਨੇ ਸੋਹਣੇ ਜਾਂ ਚੰਗੇ ਸੁਭਾਅ ਦੇ ਪਤੀ ਪਤਨੀ ਘੱਟ ਘੱਟ ਹੀ ਮਿਲਦੇ ਆ, ਠੀਕ ਹੈ, ਕਿਉਂਕਿ ਜੋੜੀਆਂ ਤਾਂ ਬਹੁਤ ਬਣਦੀਆਂ, ਪਰ ਜੇ ਆਪਾਂ ਕਹਿ ਲਈਏ ਨਾ ਕਿ ਸਾਰਿਆਂ ਦੇ ਸਰਵ ਗੁਣ ਸੰਪੰਨ, ਜਿਹੜਾ ਆਪਾਂ ਡਾਇਲੋਗ ਸੁਣਦੇ ਹੁੰਦੇ ਆ ਕਿ ਜੇ ਹਮ ਕਹੀਏ ਕਿ ਪਰਫੈਕਟ ਮੈਚ, ਤੇ ਉਹ ਬੜੇ ਘੱਟ ਲੋਕਾਂ ਦਾ ਹੀ ਹੁੰਦਾ, ਬਾਕੀਆਂ ਨੂੰ ਤਾਂ ਐਡਜਸਟਮੈਂਟ ਹੀ ਕਰਨੀ ਪੈਂਦੀ ਹੈ, ਸੈਕਰੀਫਾਈਸਿਸ ਕਰਨੇ ਪੈਂਦੇ ਆ, ਠੀਕ ਹੈ। ਜੋੜੀਆਂ ਜੱਗ ਥੋੜ੍ਹੀਆਂ ਨਰੜ ਬਥੇਰੇ। ਅੱਗੇ ਜੀ, ਇੱਕ ਹੱਥ ਨਾਲ ਤਾੜੀ ਨਹੀਂ ਵੱਜਦੀ। ਲੜਾਈ ਵਿੱਚ ਕਸੂਰ ਦੋਵਾਂ ਧਿਰਾਂ ਦਾ ਹੁੰਦਾ, ਇੱਕ ਦਾ ਹੀ ਨਹੀਂ ਹੁੰਦਾ ਗਾ। ਇੱਕ ਹੱਥ ਨਾਲ ਕਦੇ ਤਾੜੀ ਨਹੀਂ ਵੱਜਦੀ। ਅੱਗੇ, ਇਹਨਾਂ ਤਿਲਾਂ ਵਿੱਚ ਤੇਲ ਨਹੀਂ। ਜਦੋਂ ਬਹੁਤੀ ਲਾਭ ਦੀ ਆਸ ਨਾ ਹੋਵੇ, ਜਦੋਂ ਕਿਸੇ ਤੋਂ ਬਹੁਤੀ ਲਾਭ ਦੀ ਆਸ ਨਾ ਹੋਏ, ਉਦੋਂ ਆਪਾਂ ਕਹਿੰਦੇ ਕਿ ਇਹਨਾਂ ਤਿਲਾਂ 'ਚ ਤੇਲ ਨਹੀਂ ਹੈਗਾ ਗਾ, ਇੱਥੇ ਨਹੀਂ ਗੱਲ ਬਣਨੀ ਆਪਣੀ, ਇਹ ਤਿਲਾਂ 'ਚ ਤੇਲ ਨਹੀਂ। ਅੱਗੇ ਜੀ, ਆਪ ਕੁਚੱਜੀ ਵੇੜੇ ਨੂੰ ਦੋਸ਼, ਨਾਚ ਨਾ ਜਾਣੇ ਆਂਗਣ ਟੇਢਾ। ਹਿੰਦੀ ਵਾਲੇ ਤੋਂ ਲਿਆ ਗਿਆ ਇਹ ਅਖਾਣ ਲਈ ਗਈ ਹੈ। ਜਦੋਂ ਨੁਕਸ ਆਪ ਵਿੱਚ ਹੀ ਹੋਵੇ ਤੇ ਦੋਸ਼ ਦੂਜਿਆਂ ਦੇ ਸਿਰ ਮੜ੍ਹ ਦਿੱਤਾ ਜਾਏ। ਅੱਗੇ ਜੀ, ਅੰਨ੍ਹਾ ਕੀ ਭਾਲੇ ਦੋ ਅੱਖਾਂ। ਜਦੋਂ ਮਨ ਚਾਹੀ ਚੀਜ਼ ਮਿਲ ਜਾਏ ਉਦੋਂ ਵਰਤੀ ਜਾਂਦੀ ਹੈ ਅਖਾਣ ਕਿ ਅੰਨ੍ਹਾ ਕੀ ਭਾਲੇ ਦੋ ਅੱਖਾਂ। ਜਿਵੇਂ ਕਿ ਕੋਈ ਅੰਨ੍ਹਾ ਹੈ, ਉਹਨੂੰ ਜੇ ਥੋੜ੍ਹਾ ਬਹੁਤਾ ਵੀ ਦਿਸਣ ਲੱਗ ਜੇ, ਠੀਕ ਹੈ, ਉਹਨੇ ਕਹਿਣਾ ਕਿ ਬਸ ਇੰਨਾ ਹੀ ਬੜਾ, ਉਹਨੂੰ ਦੋ ਅੱਖਾਂ ਨਾਲ ਕੀ ਲੈਣਾ ਦੇਣਾ। ਅੰਨ੍ਹਾ ਕੀ ਭਾਲੇ ਦੋ ਅੱਖਾਂ, ਜਦੋਂ ਮਨ ਚਾਹੀ ਚੀਜ਼ ਮਿਲ ਗਈ ਜੋ ਆਪਾਂ ਚਾਹੁੰਦੇ ਹਾਂ, ਬਸ ਉਹ ਠੀਕ ਆ। ਅੱਗੇ ਜੀ, ਅਸਮਾਨ ਤੇ ਥੁੱਕਿਆ ਮੂੰਹ ਤੇ ਹੀ ਪੈਂਦਾ ਹੈ। ਜਦੋਂ ਕਿਸੇ ਚੰਗੇ ਬੰਦੇ ਦੀ ਬੁਰਾਈ ਕਰਾਂਗੇ ਤਾਂ ਉਹ ਅਖੀਰ ਤੇ ਫਿਰ ਉਹਦਾ ਦੋਸ਼ ਆਪਣੇ ਤੇ ਹੀ ਆਉਣਾ, ਉਦੋਂ ਇਹ ਚੀਜ਼ ਵਰਤੀ ਜਾਂਦੀ ਹੈ। ਅਸਮਾਨ ਜਾਂ ਚੰਨ ਤੇ ਵੀ ਆ ਸਕਦਾ, ਇੱਥੇ ਚੰਨ ਵੀ ਕਈ ਵਾਰੀ ਆਪਸ਼ਨਸ ਦੇ ਵਿੱਚ ਤੁਹਾਨੂੰ ਮਿਲ ਸਕਦਾ, ਚੰਨ ਜਾਂ ਅਸਮਾਨ, ਕਿ ਚੰਨ ਤੇ ਥੁੱਕਿਆ ਮੂੰਹ ਤੇ ਹੀ ਪੈਂਦਾ ਹੈ ਜਾਂ ਫਿਰ ਅਸਮਾਨ ਤੇ ਥੁੱਕਿਆ ਮੂੰਹ ਤੇ ਹੀ ਪੈਂਦਾ। ਅੱਗੇ ਜੀ, ਉੱਠਿਆ ਨਾ ਜਾਵੇ ਤੇ ਫਿੱਟੇ ਮੂੰਹ ਗੋਡਿਆਂ ਦਾ। ਨਾਚ ਨਾ ਜਾਣੇ ਆਂਗਣ ਟੇਢਾ ਵਾਲਾ ਹੀ ਸੇਮ ਸੀਨ ਇੱਥੇ ਹੈ। ਉੱਠਿਆ ਨਾ ਜਾਏ ਤੇ ਫਿੱਟੇ ਮੂੰਹ ਗੋਡਿਆਂ ਦਾ। ਕੰਮ ਆਪ ਤੋਂ ਨਾ ਹੋਏ ਤੇ ਦੋਸ਼ ਦੂਜਿਆਂ ਦੇ ਸਿਰ ਜਦੋਂ ਲਾਈਏ, ਉਦੋਂ ਬੋਲਦੇ ਆ ਉੱਠਿਆ ਨਾ ਜਾਏ ਫਿੱਟੇ ਮੂੰਹ ਗੋਡਿਆਂ ਦਾ। ਅੱਗੇ ਜੀ, ਉੱਚੀ ਦੁਕਾਨ ਫਿੱਕਾ ਪਕਵਾਨ। ਇਹ ਆਪਾਂ I think ਇਹ ਰਿਪੀਟ ਹੋ ਗਿਆ। ਦਿਖਾਵਾ ਜ਼ਿਆਦਾ ਪਰ ਅਸਲੀਅਤ ਜਦੋਂ ਘੱਟ ਹੋਵੇ, ਉਦੋਂ ਬੋਲਦੇ ਆ ਉੱਚੀ ਦੁਕਾਨ ਫਿੱਕਾ ਪਕਵਾਨ। ਅੱਗੇ ਹੈ ਜੀ, ਵੇਲੇ ਦੀ ਨਮਾਜ਼ ਤੇ ਕੁਵੇਲੇ ਦੀਆਂ ਟੱਕਰਾਂ। ਕਿ ਜਦੋਂ ਇਹ ਦੱਸਣਾ ਹੋਏ ਕਿ ਜਿਹੜਾ ਕੋਈ ਕੰਮ ਹੈ ਉਹ ਵੇਲੇ ਸਿਰ ਕੀਤਾ ਜਾਏ ਤਾਂ ਠੀਕ ਰਹਿੰਦਾ, ਬਾਅਦ ਵਿੱਚ ਤਾਂ ਫਿਰ ਉਹਦੀ ਸਿਰ ਖਪਾਈ ਹੀ ਹੁੰਦੀ ਹੈ, ਉਦੋਂ ਬੋਲਦੇ ਆ ਵੇਲੇ ਦੀ ਨਮਾਜ਼ ਕੁਵੇਲੇ ਦੀਆਂ ਟੱਕਰਾਂ। ਜਿਹੜੇ ਕਿ ਪੇਪਰ ਬੱਚੇ ਸ਼ੁਰੂ ਤੋਂ ਤਿਆਰੀ ਕਰਦੇ ਆ, ਉਹਨਾਂ ਦਾ ਸਹੀ ਚੱਲਦਾ ਆ ਰਿਹਾ, ਕਿਉਂਕਿ ਜੇ ਹੁਣ ਪੇਪਰ ਅਠਾਈ ਨੂੰ ਵੀ ਹੁੰਦਾ, ਕਿਉਂਕਿ ਜੋ ਸ਼ੁਰੂ ਤੋਂ ਤਿਆਰੀ ਕਰ ਰਹੇ ਆ, ਕੰਟੀਨਿਊ ਆਪਦੀ ਸਟੱਡੀ ਰੱਖੀ ਹੈ, ਉਹਨਾਂ ਨੂੰ ਕੋਈ ਫਿਕਰ ਨਹੀਂ। ਪਰ ਜਿਨ੍ਹਾਂ ਨੇ ਹੁਣ ਕਿਤਾਬਾਂ ਚੱਕਣੀਆਂ ਨੇ ਜਾਂ ਸ਼ੁਰੂ ਕਰਨੀਆਂ ਨੇ, ਤਾਂ ਉਹਨਾਂ ਦੀਆਂ ਟੱਕਰਾਂ ਹੀ ਹੋਣੀਆਂ। ਕਦੀ ਕਿਹੜਾ ਟੌਪਿਕ ਚੱਕ ਲੈਣਗੇ, ਕਦੀ ਕਿਹੜੀ ਕਿਤਾਬ ਚੱਕ ਲੈਣਗੇ, ਕਦੀ ਕਿਹੜਾ YouTube channel search ਕਰ ਲੈਣਗੇ, ਉਹਨਾਂ ਨੂੰ ਕੁਝ ਨਹੀਂ ਪਤਾ ਲੱਗਣਾ। ਅੱਗੇ ਜੀ, ਵਾਦੜੀਆਂ ਸਜਾਦੜੀਆਂ ਨਿਭਣ ਸਿਰਾਂ ਦੇ ਨਾਲ। ਜਦੋਂ ਪੱਕੀਆਂ ਹੋਈਆਂ ਆਦਤਾਂ ਕਿਸੇ ਦੀਆਂ ਬਦਲਣੀਆਂ ਔਖੀਆਂ ਹੋ ਜਾਣ, ਉਦੋਂ ਬੋਲਦੇ ਆ ਵਾਦੜੀਆਂ ਸਜਾਦੜੀਆਂ ਨਿਭਣ ਸਿਰਾਂ ਦੇ ਨਾਲ। ਇਹ ਤਾਂ ਹੁਣ ਸਿਰਾਂ ਦੇ ਨਾਲ ਹੀ ਜਾਣਗੀਆਂ, ਇਹ ਨਹੀਂ ਹੁਣ ਬਦਲ ਸਕਦੀਆਂ। ਜਿਵੇਂ ਇੱਕ ਹੋਰ ਬੁੱਲੇ ਸ਼ਾਹ ਜੀ ਦਾ I think ਲਾਈਨਾਂ ਹੈਗੀਆਂ, ਮੈਂ ਭੁੱਲ ਗਈ, ਹੁਣੇ ਮੈਨੂੰ ਯਾਦ ਸੀਗੀਆਂ, ਚਲੋ ਅੱਗੇ ਦੇਖਦੇ ਹਾਂ। ਰਾਣੀ ਆਪਣੇ ਪੈਰ ਧੋਂਦੀ ਗੋਲੀ ਨਹੀਂ ਬਣ ਜਾਂਦੀ, ਆਪਣਾ ਕੰਮ ਕਰਦਿਆਂ ਅਸੀਂ ਨਿੱਕੇ ਨਹੀਂ ਹੋ ਜਾਂਦੇ। ਕਿ ਜਦੋਂ ਆਪਦਾ ਕੰਮ ਅਸੀਂ ਆਪ ਕਰਦੇ ਹਾਂ, ਕਿਉਂਕਿ ਕਈਆਂ ਦੀ ਆਦਤ ਹੁੰਦੀ ਹੈ ਮੰਮੀ ਤੋਂ ਕਰਵਾਉਣਾ ਜਾਂ ਭੈਣ ਤੋਂ ਕਰਵਾਉਣਾ ਜਾਂ ਕੋਈ ਕਿਸੇ ਦੇ ਘਰੇ ਕੋਈ ਮੇਡ ਰੱਖੀ ਹੋਈ ਹੈ ਉਹਦੇ ਤੋਂ ਕਰਵਾਉਣਾ, ਠੀਕ ਹੈ। ਤੇ ਕੀ ਹੈ ਜੀ, ਰਾਣੀ ਆਪਣੇ ਪੈਰ ਧੋਂਦੀ ਗੋਲੀ ਨਹੀਂ ਹੁੰਦੀ, ਆਪਦਾ ਕੰਮ ਸਗੋਂ ਦੀ ਸਾਨੂੰ ਆਪ ਹੀ ਕਰਨਾ ਚਾਹੀਦਾ। ਇਹਦਾ ਸੀਗਾ ਜੀ, ਵਾਰਿਸ ਸ਼ਾਹ ਨਾ ਆਦਤਾਂ ਜਾਂਦੀਆਂ ਨੇ ਭਾਵੇਂ ਕੱਟੀਏ ਪੋਰੀਆਂ ਪੋਰੀਆਂ ਜੀ, ਠੀਕ ਹੈ, ਕਿ ਜਿਹੜੀਆਂ ਆਦਤਾਂ ਉਹ ਨਹੀਂ ਜਾਂਦੀਆਂ ਗੀਆਂ, ਉਹ ਨਾਲ ਹੀ ਜਾਂਦੀਆਂ। ਅੱਗੇ ਜੀ, ਰੱਸੀ ਸੜ ਗਈ ਪਰ ਵੱਟ ਨਾ ਗਿਆ। ਜਦੋਂ ਕੋਈ ਮਾੜੀ ਹਾਲਤ ਵਿੱਚ ਵੀ ਆਕੜ ਨਾ ਛੱਡੇ, ਉਦੋਂ ਬੋਲਦੇ ਕਿ ਰੱਸੀ ਸੜ ਗਈ ਪਰ ਇਹਦਾ ਵੱਟ ਨਹੀਂ ਗਿਆ ਹਾਲੇ ਵੀ। ਜਿਵੇਂ ਕਿ ਦੇਖੋ ਕੋਈ ਬੰਦਾ ਸ਼ੁਰੂ ਤੋਂ ਬੜੀ ਆਕੜ 'ਚ ਰਿਹਾ ਹੋਵੇ, ਜਿਹਨੂੰ ਸਿਰਫ ਆਪਦੀ ਕਹਿੰਦੇ ਆ ਕਿ ਆਪਦੇ ਆਪ 'ਚ ਰਹਿੰਦਾ ਹੋਏ, ਪਰ ਜਦੋਂ ਅਖੀਰ ਤੇ ਜੇ ਬੈੱਡ ਤੇ ਵੀ ਪੈ ਜੇ ਫਿਰ ਵੀ ਉਹ ਆਪਦੇ ਆਕੜ ਨਾ ਛੱਡੇ, ਜਦੋਂ ਦੂਸਰਿਆਂ ਦੇ ਹੱਥਾਂ 'ਚ ਹੋ ਜੇ, ਉਦੋਂ ਇਹ ਚੀਜ਼ ਵਰਤੀ ਜਾਂਦੀ ਹੈ ਕਿ ਰੱਸੀ ਸੜ ਗਈ ਪਰ ਇਹਦਾ ਵੱਟ ਨਹੀਂ ਗਿਆ। ਅੱਗੇ ਜੀ, ਮਨ ਹਰਾਮੀ ਕੁਜ ਕੁਜੱਜਤਾਂ ਹੁਜਤਾਂ ਢੇਰ। ਮਨ ਹਰਾਮੀ ਹੁਜਤਾਂ ਢੇਰ। ਜਦੋਂ ਕੋਈ ਕੰਮ ਕਰਨਾ ਨਾ ਚਾਹੇ ਤੇ ਉਹਨੂੰ ਕਈ ਬਹਾਨੇ ਘੜ ਲੈਂਦਾ, ਉਹਨੇ ਘੜੀ ਜਾਣੇ ਘੜੀ ਜਾਣੇ ਬਹਾਨੇ, ਉਦੋਂ ਇਹ ਚੀਜ਼ ਉਦੋਂ ਇਹ ਅਖਾਣ ਵਰਤੀ ਜਾਂਦੀ ਹੈ ਮਨ ਹਰਾਮੀ ਹੁਜਤਾਂ ਢੇਰ, ਕਿ ਇਹਨੇ ਤਾਂ ਹੁਜਤਾਂ ਬਣਾਈ ਜਾਣੀਆਂ। ਅੱਗੇ ਜੀ, ਭੱਜਦੇ ਚੋਰ ਦੀ ਲੰਗੋਟੀ ਸਹੀ। ਜਿਹੜਾ ਕਹਿੰਦੇ ਕਿ ਨੁਕਸਾਨ ਵਿੱਚੋਂ ਕੁਝ ਬਚਾਅ ਕਰ ਲੈਣਾ, ਜਦੋਂ ਬਹੁਤਾ ਨੁਕਸਾਨ ਹੁੰਦਾ ਹੋਵੇ ਉਹਦੇ 'ਚੋਂ ਥੋੜ੍ਹਾ ਬਹੁਤਾ ਬਚਾ ਲੈਣਾ, ਉਦੋਂ ਬੋਲਦੇ ਕਿ ਚਲੋ ਜਾਂਦੇ ਚੋਰ ਦੀ ਲੰਗੋਟੀ ਹੀ ਸਹੀ। ਅੱਗੇ ਜੀ, ਬਿੱਲੀ ਨੂੰ ਚੋਇਆਂ ਦੇ ਸੁਪਨੇ। ਜਦੋਂ ਕੋਈ ਆਪਣਾ ਮਤਲਬ ਦੀ ਗੱਲ ਹੀ ਕਰਦਾ ਰਹੇ, ਆਪਣਾ ਹੀ ਮਤਲਬ ਅੱਗੇ ਰੱਖੇ, ਤਾਂ ਉਦੋਂ ਬੋਲਦੇ ਬਿੱਲੀ ਨੂੰ ਚੂਹਿਆਂ ਦੇ ਸੁਪਨੇ, ਕਿ ਜਿਵੇਂ ਬਿੱਲੀ ਹਮੇਸ਼ਾ ਚੂਹੇ ਖਾਣ ਵੱਲ ਲੱਗੀ ਰਹਿੰਦੀ, ਉਹਦਾ ਧਿਆਨ ਉੱਧਰ ਹੁੰਦਾ। ਜਿਵੇਂ ਹੁਣ ਦੇਖੋ ਕਿ ਆਪਾਂ ਬਾਹਰ ਜਾਈਏ ਕਿਤੇ, ਜਿਹੜੇ ਆਪਣੇ ਨਾਲ ਬੱਚੇ ਹੁੰਦੇ ਉਹਨਾਂ ਨੂੰ ਹਮੇਸ਼ਾ ਹੁੰਦਾ ਕਿ ਮੈਨੂੰ ਟੋਫੀ ਲੈ ਦਿਓ, ਮੈਨੂੰ ਲੋਲੀਪੋਪ ਲੈ ਦਿਓ, ਮੈਨੂੰ ਆਈਸਕ੍ਰੀਮ ਲੈ ਦਿਓ। ਉਹਨਾਂ ਨੂੰ ਸਿਰਫ ਕੀ ਆ, ਆਪਦੀਆਂ ਚੀਜ਼ਾਂ ਨਾਲ ਹੀ ਮਤਲਬ ਹੁੰਦਾ। ਉਦੋਂ ਇਹ ਚੀਜ਼ ਵਰਤ ਸਕਦੇ ਹਾਂ ਅਖਾਣ, ਬਿੱਲੀ ਨੂੰ ਚੂਹਿਆਂ ਦੇ ਸੁਪਨੇ। ਅੱਗੇ ਬੂਹੇ ਆਈ ਜੰਨ ਤੇ ਵਿੰਨੋ ਕੁੜੀ ਦੇ ਕੰਨ, ਕਿ ਜਦੋਂ ਕੋਈ ਕੰਮ ਵੇਲੇ ਸਿਰ ਉਹਦੀ ਤਿਆਰੀ ਨਾ ਕਰਨਾ ਤੇ ਐ ਪੂਰੇ ਮੌਕੇ ਦੇ ਉੱਪਰ ਜਦੋਂ ਉਹਦੀ ਲੋੜ ਪੈਣੀ ਉਦੋਂ ਭੱਜੇ ਫਿਰਨਾ, ਨੱਸੇ ਫਿਰਨਾ, ਉਦੋਂ ਇਹ ਚੀਜ਼ ਬੋਲੀ ਜਾਂਦੀ, ਅਖਾਣ ਵਰਤੀ ਜਾਂਦੀ ਹੈ, ਬੂਹੇ ਆਈ ਜੰਨ ਤੇ ਵਿੰਨੋ ਕੁੜੀ ਦੇ ਕੰਨ।
ਅੱਗੇ, ਬੱਕਰੀ ਨੇ ਦੁੱਧ ਦਿੱਤਾ ਪਰ ਦਿੱਤਾ ਮੀਂਗਣਾ ਪਾ ਕੇ। ਕਿ ਜਦੋਂ ਕੋਈ ਕੰਮ ਤਾਂ ਕੋਈ ਕਰ ਤਾਂ ਦੇਵੇ, ਪਰ ਬੜੀ ਨਾ ਨੁੱਕਰ ਕਰਕੇ ਉਸ ਤੋਂ ਬਾਅਦ ਕਰੇ, ਉਦੋਂ ਇਹ ਅਖਾਣ ਵਰਤੀ ਜਾਂਦੀ ਹੈ, ਬੱਕਰੀ ਨੇ ਦੁੱਧ ਦਿੱਤਾ ਪਰ ਦਿੱਤਾ ਮੀਂਗਣਾ ਪਾ ਕੇ। ਅੱਗੇ ਜੀ, ਧੇਲੇ ਵਿੱਚ ਬੁੱਢੀ ਟਕਾ ਸਿਰ ਮਨਾਈ। ਧੇਲੇ ਦੀ ਬੁੱਢੀ ਟਕਾ ਸਿਰ ਮਨਾਈ। ਜਦੋਂ ਕਿਸੇ ਨਿਕੰਮੀ ਚੀਜ਼ ਨੂੰ ਸ਼ਿੰਗਾਰਨ ਦੇ ਉੱਪਰ ਬਹੁਤਾ ਖਰਚ ਕਰ ਦਈਏ, ਉਦੋਂ ਬੋਲਦੇ ਆ ਧੇਲੇ ਦੀ ਬੁੱਢੀ ਤੇ ਟਕਾ ਸਿਰ ਮਨਾਈ, ਕਿ ਸਿਰ ਮਨਾਉਣ ਤੇ ਟਕਾ ਲਾ ਲਿਆ, ਉਂਝ ਆਪ ਢੇਲੇ ਧੇਲੇ ਦੀ ਸੀਗੀ। ਇਹਦੀ ਆਪਾਂ ਐਗਜ਼ਾਮਪਲ ਲੈ ਲੈ ਸਕਦੇ ਹਾਂ ਕਿ ਆਪਣਾ ਕੋਈ ਪੁਰਾਣਾ ਘਰ ਹੈ, ਠੀਕ ਹੈ, ਹੁਣ ਆਪਾਂ ਕਹਿੰਦੇ ਹਾਂ ਕਿ ਚੱਲ ਵੀ ਕੀ ਤੋੜ ਫੋੜ ਕਰਨੀ ਹੈ, ਇਹਨੂੰ ਹੀ ਮੋਡੀਫਾਈ ਕਰ ਲੈਂਦੇ, ਕੀ ਨਵਾਂ ਬਣਾਉਣਾ। ਪਰ ਜੇ ਉਹਨੂੰ ਮੋਡੀਫਾਈ ਕਰਨ ਲੱਗਿਆ ਜੇ ਉਹਦੇ 'ਤੇ ਹੀ ਓਨਾ ਹੀ ਖਰਚਾ ਕਰ ਦਿੱਤਾ, ਉਦੋਂ ਇਹ ਆਪਾਂ ਅਖਾਣ ਵਰਤ ਸਕਦੇ ਹਾਂ, ਧੇਲੇ ਦੀ ਬੁੱਢੀ ਟਕਾ ਸਿਰ ਮਨਾਈ। ਜਾਂ ਫਿਰ ਕੀ ਹੈ, ਲੇਡੀਜ਼ ਕੀ ਹੈ, ਪੰਜ ਸੌ ਦਾ ਸੂਟ ਲੈ ਆਉਣ ਤੇ ਉਹਦੇ ਉੱਪਰ ਵਰਕ ਕਰਾ ਲੈਣ ਪੰਦਰਾਂ ਸੌ ਦਾ, ਫਿਰ ਉੱਥੇ ਵੀ ਇਹ ਵਾਲੀ ਅਖਾਣ ਵੀ ਵਰਤੀ ਜਾ ਸਕਦੀ ਹੈ ਕਿ ਧੇਲੇ ਦੀ ਬੁੱਢੀ ਟਕਾ ਸਿਰ ਮਨਾਈ। ਅੱਗੇ ਹੈ ਜੀ, ਡਿੱਗੀ ਖੋਤੇ ਤੇ ਗੁੱਸਾ ਘੁਮਿਆਰ ਤੇ। ਡਿੱਗੀ ਖੋਤੇ ਤੋਂ ਗੁੱਸਾ ਘੁਮਿਆਰ ਤੇ। ਤਕਲੀਫ ਮਿਲਣੀ ਕਿਸੇ ਹੋਰ ਪਾਸੋਂ ਤੇ ਗੁੱਸਾ ਆ ਕੇ ਕਿਸੇ ਹੋਰ ਤੇ ਹੀ ਕੱਢ ਦੇਣਾ, ਉਦੋਂ ਇਹ ਚੀਜ਼ ਵਰਤੀ ਜਾਂਦੀ ਹੈ। ਜਿਵੇਂ ਕਿ ਬੰਦੇ ਆ ਬਾਹਰੋਂ ਕੰਮ ਤੋਂ ਆਉਂਦੇ ਆ, ਥੱਕੇ ਟੁੱਟੇ ਆਉਂਦੇ ਆ, ਬਾਹਰ ਬੜਿਆਂ ਦੀਆਂ ਗੱਲਾਂ ਸੁਣ ਕੇ ਆਉਂਦੇ ਆ, ਪਰ ਜਦੋਂ ਆ ਕੇ ਜੇ ਘਰੇ ਆਪਦੇ ਪਰਿਵਾਰ ਤੇ, ਆਪਦੇ ਬੱਚਿਆਂ ਤੇ ਜਾਂ ਫਿਰ ਆਪਦੀ ਘਰਵਾਲੀ ਤੇ ਜਦੋਂ ਗੁੱਸਾ ਕੱਢਣ, ਫਿਰ ਉਦੋਂ ਇਹ ਅਖਾਣ ਵਰਤੀ ਜਾ ਸਕਦੀ ਹੈ, ਡਿੱਗੀ ਖੋਤੇ ਤੋਂ ਗੁੱਸਾ ਘੁਮਿਆਰ ਤੇ। ਅੱਗੇ ਜੀ, ਡੰਡਾ ਪੀਰ ਹੈ ਵਿਗੜਿਆਂ ਤਿਗੜਿਆਂ ਦਾ। ਜਦੋਂ ਭੈੜਾ ਬੰਦਾ ਸਖਤੀ ਤੋਂ ਬਗੈਰ ਸੂਤ ਨਹੀਂ ਆਉਂਦਾਗਾ, ਉਦੋਂ ਇਹ ਅਖਾਣ ਵਰਤੀ ਜਾਂਦੀ ਹੈ, ਡੰਡਾ ਪੀਰ ਹੈ ਵਿਗੜਿਆਂ ਤਿਗੜਿਆਂ ਦਾ। ਅੱਗੇ ਜੀ, ਡੁੱਲੇ ਬੇਰਾਂ ਦਾ ਕੁਝ ਨਹੀਂ ਵਿਗੜਿਆ। ਜਦੋਂ ਕੋਈ ਕੰਮ ਖਰਾਬ ਤਾਂ ਹੋ ਜੇ ਪਰ ਮਾਮੂਲੀ ਜਿਹੇ ਯਤਨ ਕਰਨ ਤੋਂ ਬਾਅਦ ਫਿਰ ਸਹੀ ਹੋ ਜੇ, ਸੂਤ ਹੋ ਜੇ, ਉਦੋਂ ਕਹਿ ਦਿੰਦੇ ਆ ਡੁੱਲੇ ਬੇਰਾਂ ਦਾ ਕੁਝ ਨਹੀਂ ਵਿਗੜਿਆ। ਜਿਵੇਂ ਕਿ ਹੁਣ ਈ ਟੀ ਟੀ ਵਾਲਿਆਂ ਦਾ ਪੇਪਰ ਅਠਾਈ ਨੂੰ ਆ, ਜੇ ਉਹਨਾਂ ਨੇ ਤਿਆਰੀ ਸ਼ੁਰੂ ਨਹੀਂ ਕੀਤੀ ਗੀ ਹਾਲੇ ਤੱਕ, ਜੇ ਹੁਣ ਵੀ ਦਸ ਦਿਨਾਂ ਦੇ ਵਿੱਚ ਉਹ ਮੈਰਾਥਨ ਕਲਾਸਿਸ ਲਗਾ ਲੈਣ ਜਾਂ ਕੋਈ ਆਪਦੇ ਵੱਲੋਂ ਹੱਥ ਪੈਰ ਮਾਰ ਲੈਣ, ਤਾਂ ਹੋ ਸਕਦਾ ਕਿ ਵਧੀਆ ਉਹਨਾਂ ਦੀ ਤਿਆਰੀ ਹੋ ਜੇ, ਵਧੀਆ ਪੇਪਰ ਹੋ ਜੇ, ਤੇ ਉੱਥੇ ਅਖਾਣ ਵਰਤੀ ਜਾ ਸਕਦੀ ਹੈ, ਡੁੱਲੇ ਬੇਰਾਂ ਦਾ ਕੁਝ ਨਹੀਂ ਵਿਗੜਿਆ, ਹਜੇ ਵੀ ਦਸ ਦਿਨ ਬਾਕੀ ਹੈ। ਪਰ ਜੇ ਹੁਣ ਕੋਈ ਕਹੇ ਇੱਕ ਦਿਨ ਪਹਿਲਾਂ ਜਾਂ ਦੋ ਦਿਨ ਪਹਿਲਾਂ ਮੈਂ ਤਿਆਰੀ ਸ਼ੁਰੂ ਕਰ ਲਾਂ, ਤਾਂ ਉਹ ਤਾਂ ਇੰਪੋਸੀਬਲ ਹੈ। ਅੱਗੇ ਜੀ, ਤਾਏ ਦੀ ਧੀ ਚੱਲੀ ਮੈਂ ਕਿਉਂ ਰਵਾਂ ਕੱਲੀ। ਕਿ ਜਦੋਂ ਕੋਈ ਕਿਸੇ ਦੀ ਰੀਸ ਨਾਲ ਕੰਮ ਕਰੇ, ਉਦੋਂ ਇਹ ਅਖਾਣ ਵਰਤਦੇ ਆ, ਤਾਏ ਦੀ ਧੀ ਚੱਲੀ ਮੈਂ ਕਿਉਂ ਰਵਾਂ ਕੱਲੀ। ਅੱਗੇ, ਨਾਲੇ ਚੋਪੜੀਆਂ ਨਾਲੇ ਦੋ ਦੋ। ਜਦੋਂ ਕੋਈ ਹਰ ਪਾਸਿਓਂ ਲਾਭ ਦੀ ਇੱਛਾ ਰੱਖਦਾ ਹੋਏ ਕਿ ਹਰੇਕ ਪਾਸੇ ਮੈਨੂੰ ਆਈ ਜਾਵੇ ਆਈ ਜਾਵੇ, ਮੈਂ ਫਾਇਦਾ ਚੱਕੀ ਜਾਵਾਂ, ਉਦੋਂ ਬੋਲਦੇ ਨਾਲੇ ਚੋਪੜੀਆਂ ਨਾਲੇ ਦੋ ਦੋ। ਅੱਗੇ ਜੀ, ਭੱਠ ਪਿਆ ਸੋਨਾ ਜਿਹੜਾ ਕੰਨਾਂ ਨੂੰ ਖਾਵੇ।
ਜਦੋਂ ਇਹ ਚੀਜ਼ ਦੱਸਣੀ ਹੋਏ ਕਿ ਕੋਈ ਚੰਗੀ ਚੀਜ਼ ਤੋਂ ਵੀ ਨੁਕਸਾਨ ਆਪਾਂ ਨੂੰ ਹੋ ਰਿਹਾ, ਉਦੋਂ ਆਪਾਂ ਕਹਿ ਸਕਦੇ ਹਾਂ ਕਿ ਭੱਠ ਪਿਆ ਸੋਨਾ ਜਿਹੜਾ ਕੰਨਾਂ ਨੂੰ ਹੀ ਖਾਵੇ, ਕਿ ਜਿਹੜਾ ਸੋਨਾ ਕੰਨਾਂ 'ਚ ਪਿਆ ਕੰਨਾਂ ਨੂੰ ਹੀ ਖਾਈ ਜਾਂਦਾ, ਤਾਂ ਉਹਦੇ ਤੋਂ ਕੀ ਲੈਣਾ ਆਪਾਂ, ਫਿਰ ਇਹ ਕਿਹੜੀ ਚੀਜ਼ ਕੰਮ ਦੀ ਚੀਜ਼ ਹੈ ਆਪਣੀ। ਅੱਗੇ ਜੀ, ਉਲਟੇ ਬਾਂਸ ਬਰੇਲੀ ਨੂੰ। ਜਦੋਂ ਕੋਈ ਚੀਜ਼ ਜਿੱਥੋਂ ਚੱਲੇ ਉੱਥੇ ਹੀ ਆ ਜਾਵੇ, ਉੱਥੇ ਹੀ ਵਾਪਸ ਆ ਜੇ, ਉਦੋਂ ਬੋਲਦੇ ਆ ਉਲਟੇ ਬਾਂਸ ਬਰੇਲੀ ਨੂੰ। ਜਿਵੇਂ ਕਿ ਹੁਣ ਆਪਾਂ ਦੇਖਦੇ ਹਾਂ ਕਿ ਵਿਆਹਾਂ ਸ਼ਾਦੀਆਂ ਦੇ ਵਿੱਚ ਸੂਟ ਹੁੰਦੇ ਆ ਲੇਡੀਜ਼ ਦੇ ਜਾਂ ਜੈਂਟਸ ਦੀ ਪੈਂਟ ਸ਼ਰਟ ਹੁੰਦੀ ਆ, ਜਿਹੜੇ ਦੇਣ ਲੈਣ ਵਾਲੇ ਹੁੰਦੇ ਆ, ਆਪਾਂ ਦਿੱਤੇ, ਅੱਗੇ ਕਿਸੇ ਦੇ ਘਰ ਗਏ, ਉੱਥੋਂ ਕਿਸੇ ਦੇ ਘਰ ਗਏ, ਫਿਰ ਕਿਸੇ ਦੇ ਘਰ ਗਏ, ਉਹ ਫਿਰ ਜੇ ਆਪਣੇ ਘਰੇ ਵਾਪਸ ਆ ਜਾਂਦੇ ਆ, ਉਦੋਂ ਆਪਾਂ ਬੋਲਾਂਗੇ ਉਲਟੇ ਬਾਂਸ ਬਰੇਲੀ ਨੂੰ, ਕਿਉਂਕਿ ਉਹ ਜਿਹੜੇ ਸੂਟ ਹੁੰਦੇ ਆ ਉਹ ਘੁੰਮ ਫਿਰ ਕੇ ਐਵੇਂ ਹੀ ਜਾਣੇ ਹੁੰਦੇ, ਉਹਨਾਂ ਨੂੰ ਕੋਈ ਨਹੀਂ ਸਵਾਉਂਦਾ ਗਾ, ਠੀਕ ਹੈ। ਤੇ ਉੱਥੇ ਆਪਾਂ ਵਰਤ ਸਕਦੇ ਹਾਂ ਉਲਟੇ ਬਾਂਸ ਬਰੇਲੀ ਨੂੰ। ਉਮੀਦ ਕਰਦੀ ਹਾਂ ਕਿ ਕਲਾਸ ਤੁਹਾਨੂੰ ਵਧੀਆ ਲੱਗੀ ਹੋਊਗੀ, ਕੰਟੈਂਟ ਤੁਹਾਨੂੰ ਪਸੰਦ ਆਇਆ ਹੋਊਗਾ। ਜੇਕਰ ਤੁਹਾਨੂੰ ਕਲਾਸ ਵਧੀਆ ਲੱਗੀ ਹੈ, ਕੰਟੈਂਟ ਤੁਹਾਨੂੰ ਪਸੰਦ ਆਇਆ, ਤਾਂ ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰੋ ਲਾਈਕ ਤੇ share. Thank you so much.
ਹਾਂ, ਇਹ ਤਾਂ ਬਲੇਡ ਪੈਣਾ ਨਾ। ਹਾਂ, ਬਲੇਡ ਪੈਣੇ ਦਾ ਬਲੇਡ ਦਾ।